ਅੱਜ ਤੋਂ ਪਹਿਲੀ ਜ਼ਿੰਦਗੀ ਸੀ ਭਾਜੀ, ਉਹਦੇ 'ਚ ਹਰ ਚੀਜ਼ ਮਹਿਸੂਸ ਕਰਦਾ ਹੀ ਨਸ਼ੇ ਕਰਕੇ ਕਰਦਾ ਸੀ, ਹੈ ਨਾ। ਖੁਸ਼ੀ ਹੋਵੇਗੀ ਤਾਂ ਪੈਗ ਲਾ ਲਓ, ਦੁੱਖ 'ਚ ਪੈਗ ਲਾ ਲਓ, ਕਿਤੋਂ ਚਾਰ ਪੈਸੇ ਵੱਧ ਆ ਗਏ ਸ਼ਰਾਬ ਪੀ ਲਓ, ਚਾਰ ਘੱਟ ਆ ਗਏ ਸ਼ਰਾਬ ਪੀ ਲਓ, ਕੋਈ ਛੱਡ ਗਿਆ ਪੀ ਲਓ, ਕੋਈ ਆ ਗਿਆ ਪੀ ਲਓ। ਬਹਾਨਾ ਸੀ ਜ਼ਿੰਦਗੀ ਦਾ ਕਿ ਉਹ ਸਾਰੀ ਜ਼ਿੰਦਗੀ ਸ਼ਰਾਬ ਤੈਅ ਕਰਦੀ ਸੀ। ਪੁਰਾਣੀ ਕਹਾਵਤ ਹੈ, ਬੇਲੇ ਨੂੰ ਬਗਾਰ ਪਹਾੜੀ। ਜਿਹੜੀ ਮੇਰੀ ਆਪਣੀ ਜ਼ਿੰਦਗੀ ਦਾ ਅਨੁਭਵ ਆ, ਜਿਹੜੀ 20 ਤੋਂ ਲੈ ਕੇ 26 ਸਾਲ ਦੀ ਉਮਰ ਹੈ ਨਾ ਭਾਜੀ, ਉਹ ਇਹੋ ਦਿਮਾਗ ਹੁੰਦਾ, ਉਹਨੇ ਨੈਗੇਟਿਵ ਜ਼ਿਆਦਾ ਚੱਕਣਾ, ਪੋਜ਼ੀਟਿਵ ਤੁਹਾਨੂੰ ਇੱਕ ਹੀ ਬੰਦੇ ਦਿੰਦੇ, ਉਹ ਤੁਹਾਡੀ ਫੈਮਿਲੀ। ਜੇ ਤੁਸੀਂ ਮੈਨੂੰ ਚੰਗਾ ਕਹੋਗੇ ਨਾ, ਮੈਨੂੰ ਤੁਸੀਂ ਭੈੜੇ ਲੱਗੋਗੇ। ਨਸ਼ਾ ਹੀ ਦੇਖਿਆ ਕਿਸੇ ਨੂੰ ਇੱਕ ਸਟੈਂਡਰਡ ਬਣਾਉਣਾ ਚਾਹਿਆ, ਜਿਹਨੂੰ ਮੈਂ ਕੈਚ ਕੀਤਾ ਮੈਂ ਉੱਦਾਂ ਦੀ ਪੀਣੀ ਚਾਹੀ। ਮਹਿੰਗੀ ਬੋਤਲ ਲਿਆ ਕੇ, ਪੈਗ ਪਾਉਣ ਨੂੰ ਕੋਈ ਲਿਆ ਕੇ ਕਿ ਹਾਂ ਮੈਨੂੰ ਬਣਾ ਕੇ ਦੇ ਦੇ, ਹੈ ਨਾ। ਅਤੇ ਉਹ ਜ਼ਿੰਦਗੀ ਦਾ ਪਹਿਲਾ ਸਟਾਰਟ ਉਸ ਪੈਗ ਤੋਂ ਹੋਇਆ ਸੀ ਭਾਜੀ। ਮਤਲਬ ਕਿ 8-10 ਹਜ਼ਾਰ ਦੀ ਬੋਤਲ ਤੋਂ ਲੈ ਕੇ 80-85 ਰੁਪਏ ਦੇ ਕੁਆਟਰ ਦਾ ਸਫ਼ਰ ਆ ਗਿਆ, ਠੀਕ ਹੈ। ਉਸ ਤੋਂ ਬਾਅਦ ਜਦੋਂ ਘਰਦਿਆਂ ਨੇ ਪੈਸੇ ਜਮ੍ਹਾਂ ਹੀ ਦੇਣੇ ਬੰਦ ਕਰਤੇ ਭਾਜੀ, ਚੱਕੀ ਦੀ ਵੀ ਪੀਤੀ 25-25 ਰੁਪਏ ਦੀ ਕੱਚੀ, ਕਿ ਨਹਿਰ ਟੱਪ ਕੇ ਜਾਣਾ, ਕਿ ਉਹ ਇੱਕ ਤਲਪ ਲਾ ਲਓ ਜਾਂ ਉਹ ਜ਼ਿੰਦਗੀ ਨਸ਼ੇ ਦੀ ਚੰਗੀ ਲੱਗਦੀ ਸੀ। ਕੰਟਰੀਆਂ ਘੁਮਾਤੀਆਂ, ਦੁਬਈ, ਕਿੱਥੇ ਨਹੀਂ ਗਿਆ, ਠੀਕ ਆ। ਮੇਰੀ ਔਕਾਤ ਤੋਂ ਵੱਧ ਦਿੱਤਾ, ਪਰ ਸੰਭਾਲਣਾ ਉਹਨੂੰ ਮੈਂ ਚਾਹੀਦਾ ਸੀ, ਹੈ ਨਾ। ਅਤੇ ਮੈਂ ਆਪਣੇ ਪਿਓ ਨੂੰ ਬਹੁਤ ਪਿਆਰ ਕਰਦਾ, ਮੈਂ ਉਹਦੀ ਅੱਜ ਵੀ ਇੱਥੇ ਫੋਟੋ ਬਣਵਾਈ ਸੀ ਠੀਕ ਹੋਣ ਤੋਂ ਬਾਅਦ, ਹੈ ਨਾ। ਅਤੇ ਇਹਨੂੰ ਕਈ ਲੋਕਾਂ ਨੇ ਉਲਾਂਭੇ ਦਿੱਤੇ ਹੋਣਗੇ, ਕੀਤੇ ਆ ਮੁੰਡਾ ਤੇਰੇ ਕਰਕੇ ਵਿਗੜਿਆ। ਇਹਨੇ ਮੈਨੂੰ ਦੁਨੀਆ ਦੀ ਹਰ ਸ਼ੈ ਦਿੱਤੀ ਭਾਜੀ। ਆਪਣੇ ਮਾਂ ਪਿਓ ਬੇਕਾਰ ਲੱਗਦੇ ਸੀ, ਸ਼ਰਾਬ ਚੰਗੀ ਲੱਗਦੀ ਸੀ, ਜਿਹਨੇ ਮੈਨੂੰ ਪੀਣ ਨੂੰ ਦੇਤੀ ਉਹ ਮੇਰੇ 'ਤੇ ਸਭ ਕੁਛ ਸੀ, ਜਾਂ ਜਿਹੜਾ ਮੇਰੀ ਹਾਂ 'ਚ ਹਾਂ ਮਿਲਾਉਂਦਾ ਸੀ। ਅਤੇ ਮੈਂ ਅੱਜ ਮੈਨੂੰ ਗਿਲਟ ਵੀ ਹੁੰਦਾ ਭਾਜੀ, ਸ਼ਾਇਦ ਮੈਂ ਆਪਣੀ ਸ਼ਰਾਬ ਕਰਕੇ ਬੜੀਆਂ ਚੀਜ਼ਾਂ ਖਰਾਬ ਕੀਤੀਆਂ। ਦੁਨੀਆ 'ਚ ਠੇਕੇ ਆ, ਹੱਤੇ ਆ, ਉਹ ਚੱਲਦੇ ਹੀ ਆ ਨਾ, ਪਰ ਮੈਂ ਉਹ ਕੈਟਾਗਰੀ ਦਾ ਨਹੀਂ ਸੀ। ਮੈਂ ਢੱਕਣ ਖੋਲ੍ਹ ਲਿਆ ਤਾਂ ਮੇਰੇ ਕੋਲ ਬੰਦ ਹੀ ਨਹੀਂ ਹੋਣਾ। ਅਤੇ ਮੈਨੂੰ ਅੱਜ ਤੱਕ ਇੱਕ ਗਿਲਟ ਹੈ ਕਿ ਮੇਰੇ ਪਿਓ ਨੇ ਜ਼ਿੰਦਗੀ ਦੇ 8 ਸਾਲ ਜਿੰਦਾ ਲਾਸ਼ ਬਣ ਕੇ ਕੱਟੇ ਆ। ਰੱਬ ਨਾ ਕਰੇ ਜੋ ਚੀਜ਼ਾਂ ਮੇਰੇ ਪਿਓ ਨੇ ਦੇਖ ਲਈਆਂ ਕੋਈ ਦੇਖੇ। ਕਿ ਅੱਜ ਵੀ ਗਿਲਟ ਹੁੰਦਾ, ਸ਼ਾਇਦ ਜੇ ਉਸ ਟਾਈਮ ਨਾ ਪੀਂਦਾ ਹੁੰਦਾ ਗੁਰੂ ਨਾਲ ਨਾ ਵਿਗੜਦੀ, ਠੀਕ ਹੈ। ਵਿਗੜੀ ਕਾਹਦੀ ਯਾਰ, ਆਪਾਂ ਕੰਮ ਕਰਦੇ ਸੀ, ਸੁੱਖੀ ਵੀ ਵਧੀਆ ਸੀ, ਘਰੇ ਰਹਿਣਾ, ਉਹਦੀ ਮੰਮੀ ਬਹੁਤ ਚੰਗੀ ਆ।
ਗੁਰੂ ਦਾ ਕਿਹੜਾ ਗਾਣਾ ਜਿਹੜਾ ਉਹ ਸਭ?
ਆਊਟਫਿਟ ਤੇਰੀ ਮੁਟਿਆਰੇ ਮੁੰਡਿਆਂ ਨੂੰ ਸੂਲੀ ਚਾੜੇ।
ਅੱਛਾ, ਆਊਟਫਿਟ ਤੇਰੀ ਮੁਟਿਆਰੇ। ਤੇ ਸੁੱਖੀ ਦਾ ਕਿਹੜਾ ਗਾਣਾ ਸੀ?
ਹਾਂ, ਖਤ ਸੁੱਖੀ ਦੇ ਭਾਜੀ ਟੀਮ ਸੀ, ਉਹ ਮਿਊਜ਼ਿਕ ਕਰਦਾ ਸੀ ਉਸ ਟਾਈਮ ਤੇ ਆਪਣਾ, ਉਹਨੇ ਉਸ ਤੋਂ ਬਾਅਦ ਕਮਰਸ਼ੀਅਲ ਸ਼ੁਰੂ ਕੀਤਾ ਸੀ ਵੀਰ ਨੇ।
ਆਊਟਫਿਟ ਤਾਂ ਤੇਰੀ ਮੁਟਿਆਰੇ ਤਾਂ ਬਹੁਤ ਫੇਮਸ ਗਾਣਾ ਹੋਇਆ ਸੀ।
ਹਾਂਜੀ, ਖੱਤ Guru Randhawa ਅੱਜ ਫੇਰ ਤੇਰੇ ਖੱਤ ਪੜ੍ਹ ਕੇ ਦਰਦਾਂ ਨੂੰ ਛੇੜ ਲਿਆ। ਹੌਲੀ ਹੌਲੀ ਕਰਕੇ ਸਾਰੇ ਰਿਸ਼ਤੇ ਵਾਪਸ ਆ ਰਹੇ ਆ। ਤੇ ਯਾਰ ਮੈਂ ਦੋ ਬੰਦਿਆਂ ਦੀ ਸ਼ੁਕਰਗੁਜ਼ਾਰੀ ਕਰਨਾ ਚਾਹੁੰਦਾ, Shree Brar ਤੇ ਸਮਰਵੀਰ। ਆਹ ਦੋ ਇਨਸਾਨ ਭਾਜੀ ਦੇਖੋ, ਕਹਿੰਦੇ ਆ ਨਾ ਚੜ੍ਹਦੇ ਸੂਰਜ ਨੂੰ ਸਲਾਮ ਆ, ਦਿਲ ਦਾ ਨਾ ਇੰਨਾ ਕੁ ਹੀਰਾ ਇਨਸਾਨ ਆ। ਉਸ ਬੰਦੇ ਦੀ ਪਿੰਡ 'ਚ 10 ਕਿੱਲੇ ਜ਼ਮੀਨ ਆ ਤੇ 7 ਕਿੱਲੇ ਗਊਸ਼ਾਲਾ ਨੂੰ ਦਿੱਤੀ ਆ। ਉਹਨਾਂ ਨੇ ਇੱਕ ਡੇਰਾ ਬਣਾਇਆ ਦਾ, ਉਸ ਡੇਰੇ ਦੇ ਮੱਥਾ ਟੇਕਣ ਤੋਂ ਬਾਅਦ ਮੇਰਾ ਕੰਮ ਜਿਹੜਾ ਹੀ ਭਾਜੀ 3 ਮਹੀਨੇ ਪਹਿਲੇ ਮੈਨੂੰ ਫੇਰ ਭਾਜੀ ਉੱਥੇ ਸ਼ਮਰ ਸ਼੍ਰੀ ਦਾ ਭਰਾ ਬਾਲਾ ਜੀ ਸਲਾਸਰ ਲੈ ਕੇ ਗਿਆ। ਤੇ ਇਮਾਨਦਾਰੀ ਦੀ ਗੱਲ, ਅੱਜ ਦੀ ਦਿਨ ਭਾਜੀ ਕਦੀ ਦਿਲ ਨਹੀਂ ਕਰਦਾ। ਸਵੇਰੇ ਉੱਠੀਦਾ ਆਪਣਾ 7-8 ਸੈਕਟਰ ਮੰਦਰ, ਜਿੱਥੇ ਦਿਲ ਕਰੇ ਦਾਨ ਪੁੰਨ ਆਪਣਾ ਪਰਮਾਤਮਾ ਜਿੰਨੀ ਕੁ ਸੇਵਾ ਲਾਉਂਦਾ ਕਰ ਰਹੀ ਦੀ, ਜਿੰਨੀ ਕੁ ਔਕਾਤ ਆ।
ਇੱਕ ਪੈਸੇ ਦੀ ਵੈਲਿਊ ਸਿਖਾਈ, ਦਾਤ ਕਰਨੀ ਸਿਖਾਈ। ਮੈਂ ਅੱਜ ਚਲੋ ਇੱਕ ਦਾਨ ਇੱਕ ਸ਼ੁਰੂ ਕੀਤੀ ਹੈ। ਕਈ ਵਾਰੀ ਮੈਨੂੰ ਕੋਈ PGI ਦੀ ਸਵਾਰੀ ਮਿਲ ਜੇ ਨਾ, ਕੇਸ ਮੇਰੀ ਗੱਡੀ 'ਚ PGI ਦੀ ਸਵਾਰੀ ਬਹਿ ਜੇ, ਜਾਂ ਜਿਹਦੇ ਕੋਲ ਮੈਨੂੰ ਲੱਗੇ ਕਿ ਪੈਸੇ ਨਹੀਂ ਹੁੰਦੇ, ਮੈਂ ਫ੍ਰੀ ਡਰੋਪ ਕਰ ਦਿੰਦਾ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਜ਼ਿੰਦਗੀ ਵਿੱਚ ਕਈ ਮੋੜ ਅਜਿਹੇ ਆਉਂਦੇ ਨੇ ਜਦੋਂ ਅਸੀਂ ਜ਼ਿੰਦਗੀ ਨੂੰ ਜੀ ਰਹੇ ਹੋਈਏ ਜਾਂ ਅਸੀਂ ਬਹੁਤ ਜ਼ਿਆਦਾ ਸਕਸੈਸ ਹੋਈਏ, ਤਾਂ ਕਈ ਅਜਿਹੇ ਮੋੜ ਆਉਂਦੇ ਨੇ ਜੇ ਅਸੀਂ ਕਈ ਵਾਰੀ ਗਲਤ ਰਸਤੇ ਚੁਣ ਲੈਂਦੇ ਹਾਂ, ਕਈ ਵਾਰੀ ਗਲਤ ਰਾਹਾਂ 'ਤੇ, ਕਈ ਵਾਰੀ ਗਲਤ ਦੋਸਤ ਸਾਡੇ ਬਣ ਜਾਂਦੇ, ਤਾਂ ਅਸੀਂ ਵੀ ਆਪਦੇ ਆਪ ਨੂੰ ਉਹਨਾਂ ਰਸਤਿਆਂ 'ਤੇ ਤੋਰ ਲੈਂਦੇ ਹਾਂ। ਤਾਂ ਜ਼ਿੰਦਗੀ ਇੱਕ ਵਾਰੀ ਅਜਿਹੀ ਹੋ ਜਾਂਦੀ ਹੈ ਕਿ ਸਭ ਕੁਝ ਖਤਮ ਕਰ ਲੈਂਦੇ ਹਾਂ, ਜੋ ਕੁਝ ਗਲਤ ਹੁੰਦਾ ਉਸ ਨੂੰ ਅਡੋਪਟ ਕਰਦੇ ਹਾਂ, ਜਿਹੜਾ ਸਹੀ ਚੀਜ਼ਾਂ ਹੁੰਦੀਆਂ ਨੇ ਉਸ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿੰਦੇ ਹਾਂ। ਅਜਿਹੀ ਇੱਕ ਕਹਾਣੀ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਜਾ ਰਹੇ ਹਾਂ। ਵੱਡੇ ਵੱਡੇ ਜਿਹੜੇ ਪੰਜਾਬੀ ਸਿੰਗਰ ਹੈਗੇ ਨੇ, ਉਹਨਾਂ ਦੀਆਂ ਵੀਡੀਓ ਸ਼ੂਟ ਕਰਨ ਵਾਲਾ nishant sharma ਅੱਜ ਮਿਹਨਤ ਕਰ ਰਿਹਾ। ਇਸ ਵਿੱਚ ਕੋਈ ਹਰਜ਼ ਨਹੀਂ ਹੈਗਾ ਮਿਹਨਤ ਕਰਨਾ, ਪਰ ਕੈਬ ਚਲਾ ਰਹੇ ਨੇ, ਪਰ ਆਪਦੀ ਜ਼ਿੰਦਗੀ ਦੇ ਵਿੱਚ ਇੰਨੇ ਵੱਡੇ ਵੱਡੇ ਸਿੰਗਰਾਂ ਦੇ ਨਾਲ ਵੀਡੀਓ ਕਰਨ ਤੋਂ ਬਾਅਦ ਜੋ ਉਹ ਸਮਾਂ ਸੀ ਉਸ ਨੂੰ ਕਿਤੇ ਸੰਭਾਲਿਆ, ਕਿਤੇ ਨਹੀਂ ਸੰਭਾਲਿਆ, ਪਰ ਜੋ ਸੰਭਾਲੀਆਂ ਚੀਜ਼ਾਂ ਹੈਗੀਆਂ ਨੇ ਅੱਜ ਸਾਡੇ ਨਾਲ ਹੈਗੇ ਨੇ। ਸਾਰੀਆਂ ਗੱਲਾਂ ਬਾਤਾਂ ਉਹਨਾਂ ਤੋਂ ਜਾਣਾਂਗੇ ਕਿਵੇਂ ਜ਼ਿੰਦਗੀ 'ਚ ਮੋੜ ਆਏ ਤੇ ਅੱਜ ਕੈਬ ਚਲਾ ਰਹੇ ਹੋ। ਨਿਸ਼ਾਂਤ ਜੀ, ਸਭ ਤੋਂ ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੇ ਸਵਾਗਤ ਹੈ ਤੁਹਾਡਾ।
ਡੇਲੀ ਪੋਸਟ ਪੰਜਾਬੀ ਦੀ ਸਾਰੀ ਟੀਮ ਦਾ ਧੰਨਵਾਦ ਭਾਜੀ, ਹੈ ਨਾ। ਤੁਸੀਂ ਚਲੋ ਆਪਾਂ ਅੱਜ ਮਿਲੇ ਹਾਂ, ਬਹੁਤ ਸਵਾਬੀ, ਹੈ ਨਾ। ਤੇ ਮੇਰਾ ਭਾਜੀ ਦੇਖੋ, ਮੈਂ
ਪਹਿਲਾਂ ਤਾਂ ਮੈਂ ਇਹੀ ਕਹਾਂਗਾ ਕਿ ਹੁਣ ਜ਼ਿੰਦਗੀ ਜਿਹੜੀ ਕਿ ਵਧੀਆ ਠੀਕ ਠਾਕ ਚੱਲ ਰਹੀ ਹੈ, ਜੋ ਸਮਾਂ ਹੈਗਾ ਸਹੀ ਬਤੀਤ ਹੋ ਰਿਹਾ ਹੈ?
ਨਹੀਂ, ਜ਼ਿੰਦਗੀ ਭਾਜੀ ਪਹਿਲੇ ਨਾਲੋਂ ਬਹੁਤ ਵਧੀਆ ਚੱਲਦੀ ਅੱਜ, ਹੈ ਨਾ। ਪਰਮਾਤਮਾ ਦੀ ਸ਼ੁਕਰਗੁਜ਼ਾਰੀ ਹੈ, ਹਨੂੰਮਾਨ ਜੀ, ਬਾਲਾ ਜੀ ਦੀ, ਸਲਾਸਰ ਵਾਲਿਆਂ ਦੀ, ਹੈ ਨਾ। ਤੇ ਮੇਰੀ ਜ਼ਿੰਦਗੀ 'ਚ ਅੱਜ ਵਧੀਆ, ਮੇਰੀ ਜ਼ਿੰਦਗੀ ਪਹਿਲੇ ਨਾਲੋਂ ਕਈ ਗੁਣਾ ਵਧੀਆ। ਕਿ ਮੈਂ ਸੋਚਦਾ ਸੀ ਕਿ ਉਹ ਜ਼ਿੰਦਗੀ ਵਧੀਆ ਸੀ, ਪਰ ਇਹ ਜ਼ਿੰਦਗੀ ਜ਼ਿਆਦਾ ਵਧੀਆ ਹੈ ਨਾ। ਅੱਜ ਦੀ ਡੇਟ 'ਚ ਹਰ ਚੀਜ਼ ਮਹਿਸੂਸ ਕਰ ਪਾ ਰਿਹਾ, ਦੁੱਖ ਸੁੱਖ, ਆਪਣਿਆਂ ਦੀ ਖੁਸ਼ੀ। ਤੇ ਅੱਜ ਤੋਂ ਪਹਿਲੀ ਜ਼ਿੰਦਗੀ ਸੀ ਭਾਜੀ, ਉਹਦੇ 'ਚ ਹਰ ਚੀਜ਼ ਮਹਿਸੂਸ ਕਰਦਾ ਹੀ ਨਸ਼ੇ ਕਰਕੇ ਕਰਦਾ ਸੀ, ਹੈ ਨਾ। ਖੁਸ਼ੀ ਹੋਵੇਗੀ ਤਾਂ ਪੈਗ ਲਾ ਲਓ, ਦੁੱਖ 'ਚ ਪੈਗ ਲਾ ਲਓ, ਕਿਤੋਂ ਚਾਰ ਪੈਸੇ ਵੱਧ ਆ ਗਏ ਸ਼ਰਾਬ ਪੀ ਲਓ, ਚਾਰ ਘੱਟ ਆ ਗਏ ਸ਼ਰਾਬ ਪੀ ਲਓ, ਕੋਈ ਛੱਡ ਗਿਆ ਪੀ ਲਓ, ਕੋਈ ਆ ਗਿਆ ਪੀ ਲਓ, ਬਹਾਨਾ ਸੀ ਜ਼ਿੰਦਗੀ ਦਾ। ਤੇ ਉਹ ਸਾਰੀ ਜ਼ਿੰਦਗੀ ਸ਼ਰਾਬ ਤੈਅ ਕਰਦੀ ਸੀ।
ਮਤਲਬ ਉਦੋਂ ਤੁਸੀਂ ਵੀਡੀਓ ਸ਼ੂਟ ਕਰਦੇ ਸੀ, ਚਲੋ ਇੱਕ ਪੈਸਾ ਵੀ ਬਹੁਤ ਹੁੰਦਾ ਸੀ ਉਸ ਸਮੇਂ, ਇੱਕ ਬੰਦੇ ਦੀ ਪਪੂਲੈਰਿਟੀ ਹੁੰਦੀ, ਬੰਦੇ ਵੀ ਉਹ ਅਜਿਹਾ ਨਾਲ ਮੇਲ ਹੁੰਦਾ ਸੀ, ਫਿਰ ਬੰਦਾ ਕਹਿੰਦੇ ਨੇ ਜਿਹੜੇ ਹੱਥ ਆਉਂਦਾ ਸੀ ਦੁੱਗਣੇ ਹੱਥ ਬੰਦਾ ਵੜਾ ਦਿੰਦਾ।
ਹਾਂਜੀ ਭਾਜੀ, ਉਹ ਕੀ ਹੈ ਨਾ ਭਾਜੀ, ਇੱਕ ਪੁਰਾਣੀ ਕਹਾਵਤ ਹੈ, ਬੇਲੇ ਨੂੰ ਬਗਾਰ ਪਹਾੜੀ। ਤੇ ਚਲੋ ਮਾਤਾ ਰਾਣੀ ਨੇ, ਪਰਮਾਤਮਾ ਨੇ, ਕਰਮ ਹੁੰਦੇ ਆਪਣੇ ਆਪਣੇ, ਛੋਟੀ ਉਮਰੇ 20 ਸਾਲ 'ਚ ਕਾਮਯਾਬੀ ਦੇ ਦਿੱਤੀ, ਹੈ ਨਾ। ਜਿਸ ਟਾਈਮ ਲੋਕੀ ਕਹਿੰਦੇ ਸੋਚਦੇ ਸੀ ਕੈਰੀਅਰ ਬਣਾਉਣ ਦਾ, ਤੇ ਮੇਰੀ ਇੱਕ ਪੋਜੀਸ਼ਨ ਸੀ ਇੰਡਸਟਰੀ 'ਚ, ਹੈ ਨਾ, ਹਿੱਟ ਗਾਣੇ ਕਰਤੇ ਸੀ, ਸਭ ਕੁਛ ਸੀ। ਤੇ ਉਸ ਉਮਰ 'ਚ ਭਾਜੀ ਨੈਗੇਟਿਵ ਜਿਹੜੀ ਮੇਰੀ ਆਪਣੀ ਜ਼ਿੰਦਗੀ ਦਾ ਅਨੁਭਵ ਆ, ਜਿਹੜੀ 20 ਤੋਂ ਲੈ ਕੇ 26 ਸਾਲ ਦੀ ਉਮਰ ਹੈ ਨਾ ਭਾਜੀ, ਉਹ ਇਹੋ ਦਿਮਾਗ ਹੁੰਦਾ, ਉਹਨੇ ਨੈਗੇਟਿਵ ਜ਼ਿਆਦਾ ਚੱਕਣਾ, ਪੋਜ਼ੀਟਿਵ ਤੁਹਾਨੂੰ ਇੱਕ ਹੀ ਬੰਦੇ ਦਿੰਦੇ, ਉਹ ਤੁਹਾਡੀ ਫੈਮਿਲੀ।
ਜੇ ਆਪਾਂ ਉਹਨਾਂ ਸਾਨੂੰ ਸਾਡੀ ਜ਼ਿੰਦਗੀ 'ਚ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੀ ਉਹ ਹੁੰਦਾ ਕਿ ਜਿਹੜਾ ਸਾਨੂੰ ਟੋਕਦਾ। ਜੇ ਤੁਸੀਂ ਮੈਨੂੰ ਚੰਗਾ ਕਹੋਗੇ ਨਾ, ਮੈਨੂੰ ਤੁਸੀਂ ਭੈੜੇ ਲੱਗੋਗੇ।
ਜਦੋਂ ਉਹ ਸਮਾਂ ਹੁੰਦਾ ਜਦੋਂ ਬੰਦਾ ਗਲਤ ਰਸਤਿਆਂ 'ਚ ਪਿਆ ਹੁੰਦਾ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਨਸ਼ਾ, ਕੀ ਨਸ਼ਾ ਕਰਦੇ ਸੀ ਉਸ ਸਮੇਂ ਫਿਰ?
ਭਾਜੀ ਬਸ ਸ਼ੌਂਕ ਸ਼ੌਂਕ ਸੀ। ਮੈਂ ਪਿੱਛੇ ਵੀ ਚਲੋ ਦੇਖੀ ਸੀ ਇੰਟਰਵਿਊ ਤੁਸੀਂ ਕਿ ਨਸ਼ਾ ਹੀ ਦੇਖਿਆ ਕਿਸੇ ਨੂੰ, ਇੱਕ ਸਟੈਂਡਰਡ ਬਣਾਉਣਾ ਚਾਹਿਆ, ਜਿਹਨੂੰ ਮੈਂ ਕੈਚ ਕੀਤਾ ਮੈਂ ਉੱਦਾਂ ਦੀ ਪੀਣੀ ਚਾਹੀ।
ਅੱਛਾ।
ਮਹਿੰਗੀ ਬੋਤਲ ਲਿਆ ਕੇ, ਪੈਗ ਪਾਉਣ ਨੂੰ ਕੋਈ ਲਿਆ ਕੇ ਕਿ ਹਾਂ ਮੈਨੂੰ ਬਣਾ ਕੇ ਦੇ ਦੇ, ਹੈ ਨਾ। ਅਤੇ ਉਹ ਜ਼ਿੰਦਗੀ ਦਾ ਪਹਿਲਾ ਸਟਾਰਟ ਉਸ ਪੈਗ ਤੋਂ ਹੋਇਆ ਸੀ ਭਾਜੀ। ਅਤੇ ਹੌਲੀ ਹੌਲੀ ਯਕਦਮ ਤਾਂ ਕਿਸੇ ਨੇ ਵੀ ਨਹੀਂ ਬਿਮਾਰ ਹੋਣਾ ਜਾਂ ਕਹਿੰਦੇ ਨਸ਼ੇੜੀ ਬੰਦਾ ਸੀ। ਸਾਲ ਡੇਢ ਸਾਲ ਵਧੀਆ ਜ਼ਿੰਦਗੀ ਚੱਲਦੀ ਰਹੀ, 2-2.5 ਸਾਲ ਬਾਅਦ ਗਰਾਫਟਾਂ ਸ਼ੁਰੂ ਹੋ ਗਈਆਂ ਭਾਜੀ। ਅਤੇ ਮਤਲਬ ਕਿ 8-10 ਹਜ਼ਾਰ ਦੀ ਬੋਤਲ ਤੋਂ ਲੈ ਕੇ 80-85 ਰੁਪਏ ਦੇ ਕੁਆਟਰ ਦਾ ਸਫ਼ਰ ਆ ਗਿਆ, ਠੀਕ ਹੈ। ਉਸ ਤੋਂ ਬਾਅਦ ਜਦੋਂ ਘਰਦਿਆਂ ਨੇ ਪੈਸੇ ਜਮ੍ਹਾਂ ਹੀ ਦੇਣੇ ਬੰਦ ਕਰਤੇ ਭਾਜੀ, ਚੱਕੀ ਦੀ ਵੀ ਪੀਤੀ 25-25 ਰੁਪਏ ਦੀ ਕੱਚੀ, ਕਿ ਨਹਿਰ ਟੱਪ ਕੇ ਜਾਣਾ, ਕਿ ਉਹ ਇੱਕ ਤਲਪ ਲਾ ਲਓ ਜਾਂ ਉਹ ਜ਼ਿੰਦਗੀ ਨਸ਼ੇ ਦੀ ਚੰਗੀ ਲੱਗਦੀ ਸੀ। ਅਤੇ
ਉਦੋਂ ਫਿਰ ਨਿਸ਼ਾਂਤ ਜਿਵੇਂ ਕਿਹੜੇ ਕਿਹੜੇ ਅਸੀਂ ਵੱਡੇ ਸਿੰਗਰ, ਚਲੋ ਅਸੀਂ ਨਾਂ ਨਹੀਂ, ਜੇ ਤੁਸੀਂ ਲੈਣਾ ਚਾਹੋ ਤਾਂ ਕੋਈ ਇਸ਼ੂ ਨਹੀਂ ਹੈਗਾ, ਕਿਹੜੇ ਕਿਹੜੇ ਸਿੰਗਰਾਂ ਤੁਹਾਡਾ ਬਹਿਣੀ ਉੱਠਣੀ ਉਦੋਂ ਸੀ? ਤੇ ਫਿਰ ਜਦੋਂ ਆਹ ਸਮਾਂ ਆਇਆ, ਤੁਸੀਂ ਦੱਸਿਆ ਕਿ 8500 ਤੋਂ ਲੈ ਕੇ 85 ਰੁਪਈਏ, ਤੇ ਫਿਰ ਜਿਹੜੀ ਹੱਥ ਦੀ ਕੱਢੀਆਂ 20-30 ਰੁਪਏ ਤੱਕ ਵੀ ਸੀਮਿਤ ਹੋਏ ਆ।
ਭਾਜੀ ਮੇਰਾ ਸਾਰਿਆਂ ਨਾਲ ਬਹੁਤ ਪਿਆਰ ਸੀ, ਹੈ ਨਾ। ਆਪਾਂ ਵਧੀਆ ਯਾਰ ਘਰੋਂ ਆ, ਪਰਮਾਤਮਾ ਰੱਬ ਨੂੰ ਮੰਨਣ ਵਾਲਾ ਬੰਦਾ, ਬ੍ਰਾਹਮਣ ਆ ਜ਼ਿੰਦਗੀ ਦਾ। ਮੈਂ ਆਪਣੇ ਬਾਰੇ ਇੱਕ ਚੀਜ਼ ਦੱਸਦਾ ਭਾਜੀ, ਮੈਂ 10 ਪੜ੍ਹਿਆ ਯਾਰ, ਠੀਕ ਆ, ਅਤੇ ਮੇਰੀ ਔਕਾਤ 10,000 ਤੋਂ ਵੱਧ ਹੈ ਨਹੀਂ ਸੀ, ਵੱਧ ਤੋਂ ਵੱਧ 20,000 ਦੀ ਹੋ ਜਾਂਦੀ। ਪਰਮਾਤਮਾ ਨੇ 20-30 ਦੁਨੀਆ ਕੰਟਰੀਆਂ ਘੁਮਾ ਦਿੱਤੀਆਂ, ਦੁਬਈ ਕਿੱਥੇ ਨਹੀਂ ਗਿਆ, ਠੀਕ ਆ। ਮੇਰੀ ਔਕਾਤ ਤੋਂ ਵੱਧ ਦਿੱਤਾ, ਪਰ ਸੰਭਾਲਣਾ ਉਹਨੂੰ ਮੈਂ ਚਾਹੀਦਾ ਸੀ, ਹੈ ਨਾ। ਅਤੇ ਮੈਂ ਆਪਣੇ ਪਿਓ ਨੂੰ ਬਹੁਤ ਪਿਆਰ ਕਰਦਾ, ਮੈਂ ਉਹਦੀ ਅੱਜ ਵੀ ਇੱਥੇ ਫੋਟੋ ਬਣਵਾਈ ਸੀ ਠੀਕ ਹੋਣ ਤੋਂ ਬਾਅਦ, ਹੈ ਨਾ।
ਅੱਛਾ।
ਅਤੇ ਇਹਨੂੰ ਕਈ ਲੋਕਾਂ ਨੇ ਉਲਾਂਭੇ ਦਿੱਤੇ ਹੋਣਗੇ ਕਿ ਤੇਰਾ ਮੁੰਡਾ ਤੇਰੇ ਕਰਕੇ ਵਿਗੜਿਆ। ਇਹਨੇ ਮੈਨੂੰ ਦੁਨੀਆ ਦੀ ਹਰ ਸ਼ੈ ਦਿੱਤੀ ਭਾਜੀ, ਛੋਟੀ ਉਮਰ 'ਚ ਬਾਈਕ, ਗੱਡੀਆਂ। ਉਹਨੂੰ ਮਿਸਯੂਜ਼ ਮੈਂ ਕੀਤਾ, ਇਹਦੀ ਗਲਤੀ ਨਹੀਂ ਸੀ, ਮੈਂ ਗਲਤ ਯੂਜ਼ ਕੀਤਾ। ਉਹਨੇ ਤਾਂ ਮੈਨੂੰ ਸੁਵਿਧਾ ਦਿੱਤੀਆਂ ਕਿ ਮੇਰੇ ਮੁੰਡੇ ਨੂੰ ਕੋਈ ਤੰਗੀ ਪਰੇਸ਼ਾਨੀ ਨਾ ਆਵੇ। ਅਤੇ ਭਾਜੀ ਕੈਰੀਅਰ ਦੀ ਸ਼ੁਰੂਆਤ ਮੇਰਾ ਗੁਰੂ ਨਾਲ ਵੀ ਵਧੀਆ ਪਿਆਰ ਸੀ, ਹੈ ਨਾ। ਈਵਨ ਸਾਰੇ ਫਾਜ਼ਲਪੁਰੀ, ਹਾਂਜੀ, ਸੁੱਖੀ ਬਾਈ ਨਾਲ, ਸਾਰਿਆਂ ਨਾਲ ਵਧੀਆ ਪਿਆਰ ਸੀ।
Guru Randhawa,
ਪਰ ਭਾਜੀ
ਸੁੱਖੀ ਵੱਡੀ ਇੰਡਸਟਰੀ ਦੇ ਸਿੰਗਰ ਜਿਵੇਂ।
ਹਾਂ ਹਾਂਜੀ, ਮੈਂ ਸੁੱਖੀ ਮਿਊਜ਼ੀਕਲ ਡਾਕਟਰ ਸਾਡੀ ਟੀਮ ਰਹੀ ਹੈ ਭਾਜੀ, ਆਪਾਂ 15-20 ਗਾਣੇ ਇਕੱਠੇ ਕੀਤੇ ਆ, ਠੀਕ ਆ। ਫਾਜ਼ਲਪੁਰੀਆ ਵੀਰ ਨਾਲ 4 ਗਾਣੇ ਕੀਤੇ, ਨਵਾਬ ਐਕਸਪਰਟ ਜੱਟ ਵਾਲਾ ਵੀ ਮੁੰਡਾ, ਉਹਨੇ ਵੀ ਮੈਨੂੰ ਕਈ 2 ਵਾਰ ਆਪਣੇ ਕੋਲ ਰੱਖਿਆ। ਪਰ ਅਮਲੀ ਨੂੰ ਨਾ ਸਭ ਤੋਂ, ਮੈਂ ਤੁਹਾਨੂੰ ਪਹਿਲੇ ਵੀ ਇਹ ਚੀਜ਼ ਕਹਿ ਕੇ ਹਟਿਆ ਕਿ ਅਮਲੀ ਇਨਸਾਨ ਨੂੰ ਸਭ ਤੋਂ ਜ਼ਿਆਦਾ ਪਿਆਰ ਆਪਣੀ ਨਸ਼ੇ ਨਾਲ ਹੁੰਦਾ।
ਮੈਨੂੰ ਭਾਜੀ ਆਪਣੇ ਮਾਂ ਪਿਓ ਬੇਕਾਰ ਲੱਗਦੇ ਸੀ, ਸ਼ਰਾਬ ਚੰਗੀ ਲੱਗਦੀ ਸੀ। ਜਿਹਨੇ ਮੈਨੂੰ ਪੀਣ ਨੂੰ ਦੇਤੀ, ਉਹ ਮੇਰੇ ਤੇ ਸਭ ਕੁਝ ਸੀ, ਜਾਂ ਜਿਹੜਾ ਮੇਰੀ ਹਾਂ 'ਚ ਹਾਂ ਮਿਲਾਉਂਦਾ ਸੀ। ਤੇ ਮੈਂ ਅੱਜ ਮੈਨੂੰ ਗਿਲਟ ਵੀ ਹੁੰਦਾ ਭਾਜੀ, ਸ਼ਾਇਦ ਮੈਂ ਆਪਣੀ ਸ਼ਰਾਬ ਕਰਕੇ ਬੜੀਆਂ ਚੀਜ਼ਾਂ ਖਰਾਬ ਕੀਤੀਆਂ। ਦੇਖਣ ਵਾਲਿਆਂ ਨੂੰ ਮੈਂ ਹੀ ਕਹਿ
ਉਹ ਵੇਖਣ ਵਾਲੇ ਵੀ ਇਹ ਕਹਿੰਦਾ ਹੋਣਾ ਮੇਰੇ ਤੋਂ ਪਾਸਾ ਵੱਟ ਲਓ ਜਦੋਂ ਸ਼ਰਾਬੀ ਬੰਦਾ ਲੰਘ ਰਿਹਾ ਹੋਵੇ, ਪਤਾ ਜਿਹੜਾ ਦਿਨੇ ਦਿਨੇ ਚੱਲਦੀ ਸੀ ਫਿਰ ਪੂਰੀ।
ਨਹੀਂ ਭਾਜੀ, ਮੈਂ ਤੁਹਾਨੂੰ ਉਹੀ ਦੱਸ ਰਿਹਾ, 8500 ਤੋਂ 80 85 ਦਾ ਸਫ਼ਰ ਆ ਗਿਆ। ਚੰਗੇ ਅੱਜ ਵੀ ਲੋਕੀ ਪੀਂਦੇ ਆ ਯਾਰ, ਦੁਨੀਆ 'ਚ ਠੇਕੇ ਆ, ਹੱਤੇ ਆ, ਉਹ ਚੱਲਦੇ ਹੀ ਆ ਨਾ। ਪਰ ਮੈਂ ਉਹ ਕੈਟਾਗਰੀ ਦਾ ਨਹੀਂ ਸੀ, ਮੈਂ ਢੱਕਣ ਖੋਲ੍ਹ ਲਿਆ ਤੇ ਮੇਰੇ ਕੋਲ ਬੰਦ ਹੀ ਨਹੀਂ ਹੋਣਾ।
ਸਿੱਧਾ ਹੀ। ਤੇ ਕਿੰਨੇ ਵਜੇ ਸ਼ੁਰੂ ਕਰਦੇ ਨੇ ਸਵੇਰੇ?
ਭਾਜੀ ਮਤਲਬ ਕਿ ਇਹ ਦਿਨਚਰਿਆ ਸੀ ਕਿ ਜਿੱਦਾਂ ਆਪਣਾ ਰਾਤ ਸ਼ਾਮੀ 7 4 ਵਜੇ ਬਹਿ ਗਏ, ਸਵੇਰੇ 3 ਵਜੇ ਤੱਕ ਪੀਤੀ। ਜੇ 9 ਵਜੇ ਅੱਖ ਖੁੱਲੀ ਤੇ ਫਿਰ 4 ਘੰਟੇ ਲੁਹਾਉਣ ਨੂੰ ਲੱਗਣੇ। ਲੱਸੀ ਪੀ ਲਓ, ਅਮਰੂਦ ਦਾ ਪੱਤਾ ਖਾ ਲਓ, ਤੇ ਜਦੋਂ ਲੁੱਥ ਗਈ ਫਿਰ ਅਗਲਾ ਚੱਕ ਲਓ।
ਨਾਲ ਦੀ ਨਾਲ ਹੀ, ਮਤਲਬ ਰੋਟੀ ਰਾਟੀ ਦੀ ਲੋੜ ਨਹੀਂ, ਬਸ ਇਹੀ ਹੁੰਦਾ ਸੀ, ਬਸ ਅੰਦਰ ਚਲੀ ਜਾਵੇ ਜੁਗਨੀ ਤੇ ਉਹੀ ਬਸ ਬਾਹਰ ਖਿੜਦੀ ਹੋਣੀ ਫਿਰ।
ਬਸ। ਹਾਂ, ਜੁਗਣੀ ਦਾ ਤੁਸੀਂ ਨਾਂ ਲਿਆ ਭਾਜੀ, ਜੁਗਣੀ ਬਹੁਤ ਪੀਤੀ, ਕੱਚੀ ਸੀ, ਕਿਉਂਕਿ ਮੈਂ ਪੀਂਦਾ ਨਹੀਂ ਸੀ, ਸ਼ੌਂਕ ਸ਼ੌਂਕ ਸੀ।
ਅੱਛਾ
ਮੈਂ ਅੱਜ ਤੱਕ ਪੀਤੀ ਕੋਲਡ ਡਰਿੰਕ 'ਚ ਪੀਤੀ ਹੋਊਗੀ, ਮੈਨੂੰ ਕੌੜੀ ਲੱਗਦੀ ਸੀ, ਤੇ ਮੈਂ ਅੱਜ ਕੋਕ ਤੱਕ ਨਹੀਂ ਪੀਂਦਾ ਭਾਜੀ, ਕਿਉਂਕਿ ਉਹਦੇ 'ਚ ਹੀ ਪੀਤੀ ਹੈ, ਮੈਨੂੰ ਕੋਕ ਤੋਂ ਹੀ ਐਲਰਜੀ ਹੋ ਗਈ ਆ।
ਅੱਛਾ ਅੱਛਾ।
ਤੇ ਬਾਕੀ ਚਲੋ ਯਾਰ ਭਾਜੀ, ਅੱਜ ਦੀ ਡੇਟ 'ਚ ਇਮਾਨਦਾਰੀ ਆ, ਠੀਕ ਆ ਨਾ, ਆਪਣੇ ਬਲਬੂਤੇ 'ਤੇ ਬੈਠਾ। ਮੈਂ DMC admit ਰਿਹਾ ਸੀ ਭਾਜੀ, ਮੇਰਾ 32 34 ਕਿੱਲੋ ਭਾਰ ਰਹਿ ਗਿਆ ਸੀ। ਠੀਕ ਹੈ, ਕਿਸੇ ਕੋਈ ਲੋਕ ਸੋਚਦੇ ਹੋਣਗੇ ਕਿ ਘਰੋਂ ਸੌਖਾ ਹੀ ਤੇ ਕਿਉਂ 85 ਦਾ ਕੁਆਟਰ ਪੀਤਾ। ਭਰਾ ਮੇਰੇ, ਜਿਸ ਚੀਜ਼ ਤੋਂ ਮੈਂ ਨਿਕਲਿਆ ਨਾ, ਤੇ ਮੈਨੂੰ ਅੱਜ ਤੱਕ ਇੱਕ ਗਿਲਟ ਹੈ ਕਿ ਮੇਰੇ ਪਿਓ ਨੇ ਜ਼ਿੰਦਗੀ ਦੇ 8 ਸਾਲ ਜਿੰਦਾ ਲਾਸ਼ ਬਣ ਕੇ ਕੱਟੇ ਆ। ਰੱਬ ਨਾ ਕਰੇ ਜੋ ਚੀਜ਼ਾਂ ਮੇਰੇ ਪਿਓ ਨੇ ਦੇਖ ਲਈਆਂ ਕੋਈ ਦੇਖੇ ਕਿ ਮੈਂ ਕਦੋਂ ਕਿੱਥੇ ਕੀ ਕਰ ਦੇਣਾ। ਮੇਰੇ ਹਿਸਾਬ ਨਾਲ ਪੰਜਾਬ 'ਚ ਕੋਈ ਥਾਣਾ ਨਹੀਂ ਹੋਣਾ ਜਿੱਥੇ ਉਹਦੀ ਮੈਂ ਨਾ ਭੇਜਿਆ ਹੋਏ। ਇਹਦੀ ਸਭ ਚੀਜ਼ ਸਾਰੀ ਇੰਡਸਟਰੀ ਦੂਰ ਹੋਈ ਜਾਂ
ਉੱਤੇ ਮੂੰਹ ਚੱਟੀ ਜਾਂਦੇ, ਇਹ ਵੀ ਹੋਇਆ ਕਦੇ ਘਟਨਾ ਹੋਈ ਜਿਵੇਂ ਕਹਿੰਦੇ ਕਈ ਵਾਰੀ ਬੰਦਾ ਬਾਹਲਾ ਸ਼ਰਾਬੀ ਦੇ ਉੱਤੇ ਪਤਾ ਹੀ ਨਹੀਂ ਹੁੰਦਾ ਕੌਣ ਚੱਟ ਰਿਹਾ, ਕੀ ਕਰ ਰਿਹਾ?
ਨਹੀਂ, ਇੱਦਾਂ ਦੀ ਸਿਚੁਏਸ਼ਨ ਨਹੀਂ ਆਈ, ਕਿਉਂਕਿ ਪੀਤੀ ਫਲੈਟ 'ਚ ਪੀਤੀ ਜਾਂ ਘਰੇ ਪੀਤੀ।
ਅੱਛਾ ਅੱਛਾ, ਮਤਲਬ ਸੜਕਾਂ ਤੇ ਨਹੀਂ।
ਹਾਂ ਹਾਂ, ਸੜਕਾਂ 'ਤੇ ਨਹੀਂ ਪੀ ਕੇ ਭਾਜੀ, ਮਤਲਬ ਰਿਸ਼ਤੇ ਬਹੁਤ ਖਰਾਬ ਹੋਏ ਨਾ ਕਿ ਅੱਜ ਵੀ ਗਿਲਟ ਹੁੰਦਾ, ਸ਼ਾਇਦ ਜੇ ਉਸ ਟਾਈਮ ਨਾ ਪੀਂਦਾ ਹੁੰਦਾ ਗੁਰੂ ਨਾਲ ਨਾ ਵਿਗੜਦੀ। ਠੀਕ ਹੈ, ਵਿਗੜੀ ਕਾਹਦੀ ਯਾਰ, ਆਪਾਂ ਕੰਮ ਕਰਦੇ ਸੀ, ਸੁੱਖੀ ਵੀ ਵਧੀਆ ਸੀ, ਘਰੇ ਰਹਿਣਾ, ਉਹਦੀ ਮੰਮੀ ਬਹੁਤ ਚੰਗੀ ਆ।
ਗੁਰੂ ਦਾ ਕਿਹੜਾ ਗਾਣਾ ਜਿਹੜਾ ਉਸ?
ਆਊਟਫਿਟ ਤੇਰੀ ਮੁਟਿਆਰੇ ਮੁੰਡਿਆਂ ਨੂੰ ਸੂਲੀ ਚਾੜੇ।
ਅੱਛਾ, ਆਊਟਫਿਟ ਤੇਰੀ ਮੁਟਿਆਰੇ।
ਹਾਂ, ਖਤ।
ਤੇ ਸੁੱਖੀ ਦਾ ਕਿਹੜਾ ਗਾਣਾ ਸੀ?
ਸੁੱਖੀ ਦੇ ਭਾਜੀ ਟੀਮ ਸੀ, ਉਹ ਮਿਊਜ਼ਿਕ ਕਰਦਾ ਸੀ ਉਸ ਟਾਈਮ ਤੇ ਆਪਣਾ, ਉਹਨੇ ਉਸ ਤੋਂ ਬਾਅਦ ਕਮਰਸ਼ੀਅਲ ਸ਼ੁਰੂ ਕੀਤਾ ਸੀ ਵੀਰ ਨੇ।
ਅੱਛਾ ਅੱਛਾ ਅੱਛਾ। ਆਊਟਫਿਟ ਤੇਰੀ ਮੁਟਿਆਰੇ ਤਾਂ ਬਹੁਤ ਫੇਮਸ ਗਾਣਾ ਹੋਇਆ ਸੀ।
ਹਾਂਜੀ, ਖੱਤ ਗੁਰੂ ਰੰਧਾਵੇ ਅੱਜ ਫੇਰ ਤੇਰੇ ਖੱਤ ਪੜ੍ਹ ਕੇ ਦਰਦਾਂ ਨੂੰ ਛੇੜ ਲਿਆ।
ਅੱਛਾ, ਉਹ ਮਤਲਬ ਤੁਸੀਂ ਉਹਦੀ ਵੀਡੀਓ ਸ਼ੂਟ ਕੀਤਾ ਸੀ?
ਹਾਂਜੀ, ਉਹ ਦੁਬਈ ਕੀਤਾ ਸੀ ਬਾਈ ਸ਼ੂਟ।
ਅੱਛਾ ਅੱਛਾ।
ਹਾਂਜੀ।
ਤੇ ਹੁਣ ਕਰਦੇ ਨੇ ਬਾਈ ਰੀ ਫੋਨ ਕਿ ਹਾਲੇ ਉਹਨਾਂ ਨੂੰ ਦੱਸ ਦਿੱਤਾ ਕਿ ਹੁਣ ਮੈਂ ਠੀਕ?
ਨਹੀਂ ਭਾਜੀ, ਮੈਂ ਇਸੇ ਕਰਕੇ ਇੰਟਰਵਿਊ ਦਿੱਤੀ ਸੀ ਕਿ ਸ਼ਾਇਦ ਉਹਨਾਂ ਤੱਕ ਮੇਰਾ ਮੈਸੇਜ ਪੁੱਜੇ, ਹੈ ਨਾ, ਕਿ ਮੈਂ ਜੋ ਵੀ ਕੀਤਾ ਜ਼ਿੰਦਗੀ 'ਚ ਮੇਰੇ ਨਸ਼ੇ ਨੇ ਮੇਰੇ ਕੋਲ ਕਰਾਇਆ।
ਹੂੰ ਹੂੰ ਹੂੰ
ਮੈਨੂੰ ਖੁਦ ਨੂੰ ਨਹੀਂ ਪਤਾ, ਜੇ ਮੈਨੂੰ ਪਤਾ ਮੈਂ ਕਹਿ ਉਹ ਤੇ ਫਿਰ ਬਾਹਰ ਦੇ ਸੀ, ਮੈਂ ਆਪਣੇ ਕਿੰਨੇ ਦੁਖੀ ਕੀਤੇ ਮਾਂ ਪਿਓ ਭੈਣਾਂ ਜੀਜੇ, ਮੈਨੂੰ ਪਤਾ।
ਚਲੋ ਅੱਜ ਪਰਮਾਤਮਾ ਨੇ ਹੌਲੀ ਹੌਲੀ ਕਰਕੇ ਸਾਰੇ ਰਿਸ਼ਤੇ ਵਾਪਸ ਆ ਰਹੇ ਆ। ਤੇ ਯਾਰ ਮੈਂ ਦੋ ਬੰਦਿਆਂ ਦੀ ਸ਼ੁਕਰਗੁਜ਼ਾਰੀ ਕਰਨਾ ਚਾਹੁੰਦਾ, Shree Brar ਤੇ ਸਮਰਵੀਰ।
ਅੱਛਾ।
ਆਹ ਦੋ ਇਨਸਾਨ ਭਾਜੀ ਦੇਖੋ, ਕਹਿੰਦੇ ਆ ਨਾ ਚੜ੍ਹਦੇ ਸੂਰਜ ਨੂੰ ਸਲਾਮ ਆ, ਜਾਣਦੇ ਸਾਰਿਆਂ ਨੂੰ ਪਤਾ ਹੁੰਦਾ ਭਾਜੀ। ਜੇ ਤੁਹਾਡੇ ਫੋਨ 'ਚ 10 ਨੰਬਰ ਵੀਰ ਦਾ ਐਡ ਆ ਜਾਂ ਮੇਰਾ ਐਡ ਆ, ਤੁਸੀਂ ਮੇਰਾ ਸਟੇਟਸ ਦੇਖ ਰਹੇ ਹੋ, ਮੈਂ ਤੁਹਾਡਾ ਦੇਖ ਰਿਹਾ, ਠੀਕ ਆ। ਤੇ ਜੇ ਬੰਦਾ 10 ਅੱਜ ਦੀ ਡੇਟ 'ਚ ਬਈ ਇਹ ਹੈ ਨਾ ਕਿ ਇਨਸਾਨ ਫੋਨ 'ਤੇ ਘੱਟ ਗੱਲ ਕਰਦਾ, ਸਟੇਟਸ ਦੇ ਕੇ ਨੂੰ ਬੁਲਾ ਲੈਂਦਾ ਕਿ ਯਾਰ ਬੰਦਾ ਕਿੱਥੇ ਬਿਜ਼ੀ ਹੋਊਗਾ। ਕਿਸੇ ਨੇ ਚਲੋ ਬਾਤ ਨਹੀਂ ਪੁੱਛੀ ਜਾਂ ਚਲੋ ਸ਼ਾਇਦ ਮੇਰੇ ਨਾਲ ਗੁੱਸਾ ਗਿਲਾ ਹੋਊਗਾ ਜਾਂ ਮੈਂ ਕਿਸੇ ਨਾਲ ਪੀ ਕੇ ਮਾੜੀ ਕੀਤੀ ਹੋਊਗੀ, ਪਰ ਉਹ ਸਮਰਵੀਰ ਤੇ Shree Brar ਭਾਈ ਦਾ ਮੈਂ ਉਹਦੇ ਬਾਰੇ ਬੰਦੇ ਬਾਰੇ ਦੱਸ ਦਿੰਦਾ ਭਾਈ, ਉਹ ਦਿਲ ਦਾ ਨਾ ਇੰਨਾ ਕੁ ਹੀਰਾ ਇਨਸਾਨ ਆ। ਉਸ ਬੰਦੇ ਦੀ ਪਿੰਡ 'ਚ 10 ਕਿੱਲੇ ਜ਼ਮੀਨ ਆ ਤੇ 7 ਕਿੱਲੇ ਗਊਸ਼ਾਲਾ ਨੂੰ ਦਿੱਤੀ ਆ। ਉਹਨਾਂ ਨੇ ਇੱਕ ਡੇਰਾ ਬਣਾਏ ਦਾ, ਉਸ ਡੇਰੇ ਦੇ ਮੱਥਾ ਟੇਕਣ ਤੋਂ ਬਾਅਦ ਮੇਰਾ ਕੰਮ ਜਿਹੜਾ ਸੀ ਭਾਜੀ। ਤੇ ਭਾਜੀ ਹੁਣੀ ਮੈਨੂੰ ਪ੍ਰੋਪਰਲੀ ਦਾਰੂ ਛੱਡੇ ਭਾਜੀ 1.5 ਸਾਲ ਹੋ ਗਿਆ।
ਅੱਛਾ।
ਪ੍ਰੋਪਰਲੀ ਜਿਹਨੂੰ ਕਹਿੰਦੇ ਨਹੀਂ, ਵਿੱਚ ਦੋ ਵਾਰੀ ਠੁੰਗੇ ਵੱਜੇ ਆ, ਉਹ ਵੀ ਮਾੜੇ ਬੰਦਿਆਂ ਕਰਕੇ ਆ ਕੇ।
ਨੇੜੇ ਨਹੀਂ ਗਿਆ ਉਹ ਤੋਂ ਬਾਅਦ?
ਤੇ 3 ਮਹੀਨੇ ਪਹਿਲੇ ਮੈਨੂੰ ਫੇਰ ਭਾਜੀ ਉੱਥੇ ਸ਼ਮਰ ਸ਼੍ਰੀ ਦਾ ਭਰਾ ਬਾਲਾ ਜੀ ਸਲਾਸਾ ਲੈ ਕੇ ਗਿਆ। ਤੇ ਇਮਾਨਦਾਰੀ ਦੀ ਗੱਲ ਆ, ਅੱਜ ਦੀ ਦਿਨ ਭਾਜੀ ਕਦੀ ਦਿਲ ਨਹੀਂ ਕਰਦਾ। ਸਵੇਰੇ ਉੱਠੀਦਾ ਆਪਣਾ 7-8 ਸੈਕਟਰ ਮੰਦਰ, ਜਿੱਥੇ ਦਿਲ ਕਰੇ ਦਾਨ ਪੁੰਨ ਆਪਣਾ ਪਰਮਾਤਮਾ ਜਿੰਨੀ ਕੁ ਸੇਵਾ ਲਾਉਂਦਾ ਕਰ ਆਈਦੀ, ਜਿੰਨੀ ਕੁ ਔਕਾਤ ਆ। ਤੇ ਉੱਥੋਂ ਜਾਈਦਾ ਤੇ ਆਪਣਾ ਭਗਵਾਨ ਦਾ ਨਾਂ ਲੈ ਕੇ ਘਰੋਂ ਨਿਕਲੀਦਾ ਤੇ ਕੰਮ ਕਰੀਦਾ। ਅੱਜ ਵਧੀਆ ਜ਼ਿੰਦਗੀ ਚੱਲਦੀ ਆ, ਕੈਬ ਵੀ ਚਲਾਈ ਜਾਂਦਾ, ਕੰਮ ਵੀ ਹੌਲੀ ਹੌਲੀ ਮਿਲੀ ਜਾਂਦਾ, ਸਭ ਕੁਝ ਵਾਪਸ ਆਈ ਜਾਂਦਾ ਹੌਲੀ ਹੌਲੀ ਭਾਜੀ।
ਮਤਲਬ ਉਦੋਂ ਕਾਨੇ ਵਰਗੇ ਹੋ ਗਏ ਸੀ ਹੈਂ, ਮਤਲਬ ਕਿੰਨੇ ਤੋਂ ਕਿੰਨਾ weight ਜਿਹੜਾ ਹੋ ਗਿਆ ਸੀ?
ਮੈਂ ਤੁਹਾਨੂੰ ਫੋਟੋ ਸ਼ਾਇਦ ਮੈਂ ਸ਼ੇਅਰ ਕਰ ਦਿੰਦਾ। ਮੇਰਾ ਭਾਜੀ 33-34 ਕਿਲੋ ਭਾਰ ਰਹਿ ਗਿਆ ਸੀ।
ਕਿੰਨੇ ਤੋਂ ਕਿੰਨਾ?
ਮੈਂ ਕੁਆਂਟਲ ਦਾ ਸੀ, ਅੱਜ ਮੇਰਾ ਫਿਰ 90 ਕਿਲੋ ਭਾਰ ਆ।
ਜਮਾਂ ਹੀ ਉਹ ਤਾਂ ਮਤਲਬ ਬੰਦਾ ਕਹਿੰਦਾ ਘਰਦਿਆਂ ਦਾ ਫਿਰ ਆਸਾਂ ਵੀ ਛੱਡਤੇ ਹੋਣੇ ਆ ਵੀ ਹੁਣ ਤਾਂ ਹੁੰਦਾ ਵੀ ਕਿ ਇੱਕ ਬੱਚਾ ਜਿਹਨੇ ਦੇਖਿਆ ਹੋਵੇ ਉਹ ਚੀਜ਼ ਨੂੰ ਦੇਖਣ ਮਹਿਸੂਸ ਕਰਦਾ ਵੀ ਇਹ ਤਾਂ ਹੁਣ ਸੁੱਗੜ ਗਿਆ।
ਮੈਂ ਤੁਹਾਨੂੰ ਯਾਰ ਤੁਸੀਂ ਭਾਜੀ ਮੇਰੀ ਫੀਲਿੰਗ ਨੂੰ ਸਮਝੋ। ਮੈਂ ਜ਼ਿੰਦਗੀ 'ਚ ਜਿੰਨਾ ਪਿਆਰ ਆਪਣੇ ਪਿਓ ਨੂੰ ਕਰਦਾ ਨਾ, ਮੈਨੂੰ ਅੱਜ ਸਾਰੇ ਸਭ ਕੁਝ ਮਿਲ ਗਿਆ ਵਾਪਸ, ਹੈ ਨਾ, ਸਭ ਕੁਝ ਦੇਖੋ। ਪਰ ਜਿਹੜੀ ਮੈਂ ਜ਼ਿੰਦਗੀ ਦੇ 8 ਸਾਲ ਉਹਨੂੰ ਤੜਫ ਦਿੱਤੀ ਹੈ ਜਾਂ ਦੁੱਖ ਦਿੱਤਾ, ਤੇ ਸਜ਼ਾ ਕਹਿੰਦੇ ਮਿਲਦੀ ਹੈ ਜ਼ਿੰਦਗੀ 'ਚ। ਮੈਂ 2 ਸਾਲ ਆਊਟ ਇੰਡਸਟਰੀ ਤੋਂ ਵਾਪਸੀ ਕਰਨੀ, ਮੈਂ ਘਰੋਂ ਸੌਖਾ ਭਾਜੀ, ਪਰ ਮੈਨੂੰ ਚੈਨ ਨਹੀਂ ਸੀ ਜ਼ਿੰਦਗੀ 'ਚ, ਕਿਉਂਕਿ ਮੈਂ ਕੰਮ ਕਰਦਾ, ਮੈਨੂੰ ਇੱਕੋ ਲਾਈਫ ਦਾ ਸ਼ੌਂਕ ਆ, ਕ੍ਰੀਏਟੀਵਿਟੀ ਮਾਈਂਡ ਆ ਨਾ, ਤੇ ਉਹ ਨਹੀਂ ਮਿਲਦਾ ਸਕੂਨ। ਤੇ ਅੱਜ ਹੀ ਮੈਂ ਵੀ ਬਹੁਤ ਜ਼ਿੰਦਗੀ ਸਜ਼ਾ ਭੁਗਤੀਆਂ ਹੈ ਨਾ। ਮੈਂ ਭਾਈ ਮੈਨੂੰ ਘਰਦਿਆਂ ਨੇ ਸੈਂਟਰ ਚੁਕਾ ਦਿੱਤਾ।
ਜਿਹੜੀਆਂ ਕੈਬਾਂ ਲੈ ਕੇ ਜਾਂਦੇ ਸੀ, ਅੱਜ ਉਹੀ ਕੈਬ ਚਲਾਉਣੀ ਪੈ ਰਹੀ ਹੈ ਵੀ ਇੱਕ ਮਜਬੂਰੀ ਹੈ ਨਾ।
ਤੁਸੀਂ ਭਾਜੀ ਇਹ ਫਿਰ ਭਾਜੀ ਇਹ ਮਜਬੂਰੀ ਨਹੀਂ ਹੈ ਮੇਰੀ।
ਨਹੀਂ, ਮਜਬੂਰੀ ਨਹੀਂ, ਆਪਾਂ ਕੰਮ ਨੂੰ ਆਪਣਾ ਇੱਕ ਫਰਜ਼ ਮੰਨੀਏ।
ਕੰਮ ਹਾਂ ਭਾਜੀ।
ਮਤਲਬ ਜਿਹੜਾ ਉਹ ਸਮਾਂ ਹੈਗਾ, ਤੁਸੀਂ ਹੁਣ ਉਹ ਸਮੇਂ ਵੱਲ ਵਾਪਸ ਵੀ ਜਾ ਰਹੇ ਹੋ ਵੀ ਇਹ ਤੁਹਾਡੀ ਇੱਕ ਅੱਛੀ ਕੋਸ਼ਿਸ਼ ਹੈਗੀ ਹੈ।
ਭਾਜੀ ਮੈਂ ਨਾ, ਮੇਰੀ ਇੱਕ ਜ਼ਿੰਦਗੀ ਦਾ ਅਸੂਲ ਸੀ, ਮੈਂ ਜਦੋਂ ਹਿੱਟ ਸੀ ਜਾਂ ਮੈਂ ਫਲੋਪ ਹੋਇਆ ਜਾਂ ਅੱਜ ਮੈਂ ਫੇਰ ਹਿੱਟ ਹੋਇਆ, ਮੇਰੇ ਕੋਲ ਕੰਮ ਆਊਗਾ ਨਾ ਭਾਜੀ, ਮੈਂ ਪਹਿਲੇ ਚੀਜ਼ ਸੁਣ ਲੈਂਦਾ।
ਜੇ ਉਹ ਚੀਜ਼ ਨਹੀਂ ਚੱਲਣੀ ਨਾ ਭਾਜੀ, ਮੈਂ ਨਾ ਕਰ ਦਿੰਦਾ।
ਬਿਲਕੁਲ।
ਮੇਰੀ ਸੋਚ ਹੈ ਕਿ ਯਾਰ ਕਿਸੇ ਕੋਲ ਤੁਸੀਂ 2-3 ਲੱਖ ਵੀਡੀਓ ਦਾ ਲੈ ਲਓ, ਉਹ ਕੂੜਾ।
ਹਾਂ।
ਜਦੋਂ ਉਹ ਚੀਜ਼ ਨਹੀਂ ਚੱਲੂਗੀ, ਉਹ ਜ਼ੀਰੋ ਆ। ਉਸ ਬੰਦੇ ਨੇ 3 ਲੱਖ ਕਿੱਥੋਂ ਲਿਆਂਦਾ, ਉਹਨੂੰ ਪਤਾ।
ਬਿਲਕੁਲ ਬਿਲਕੁਲ।
ਉਹਨੇ ਚੋਰੀ ਕੀਤੀ, ਠੱਗੀ ਕੀਤੀ, ਚਿੱਟਾ, ਭੁੱਕੀ, ਫੀਮ ਕੀ ਵੇਚਿਆ, ਰੱਬ ਜਾਣਦਾ।
ਹੂੰ। ਹਾਂ।
ਉਹਨੇ ਉਹ ਕੰਮ ਕਰਨ। ਅੱਜ ਤੁਸੀਂ ਮੇਰੀ ਇੰਟਰਵਿਊ ਲੈਣ ਆਏ ਹੋ ਭਾਜੀ, ਇੱਕ ਮਿਹਨਤੀ ਆ ਨਾ, ਮੈਂ ਦੇਣ ਆਇਆ ਕਿ ਚੱਲ ਯਾਰ ਸ਼ਾਇਦ ਮੈਂ ਜਿਨ੍ਹਾਂ ਤੱਕ ਪੁੱਜਣਾ ਚਾਹੁੰਦਾ ਉਹਨਾਂ ਤੱਕ ਪਹੁੰਚ ਜਾਂ, ਕਿ ਜੇ ਮੈਂ ਡਾਇਰੈਕਟ ਜਾ ਕੇ ਸੌਰੀ ਨਹੀਂ ਕਹਿ ਪਾਉਂਦਾ, ਮੈਂ ਸਾਰਿਆਂ ਸਾਹਮਣੇ ਕਹਿ ਦਾਂ ਕਿ ਮੇਰੀ ਸ਼ਰਾਬ ਨੇ ਕਰਾਇਆ, ਮੇਰੇ ਕੋਲ ਜੋ ਵੀ ਕਰਾਇਆ ਹੈ ਨਾ, ਉਹਨਾਂ ਨੂੰ ਵੀ ਪਤਾ ਮੈਂ ਕਿਹੋ ਜਿਹਾ ਇਨਸਾਨ ਆ।
ਹੂੰ। ਬਿਲਕੁਲ। ਹੂੰ। ਹੂੰ।
ਤੇ ਭਾਜੀ ਇੱਕ ਮਿਹਨਤ ਹੈ ਨਾ, ਉਹ ਕਿਸੇ ਦੀ ਖਰਾਬ ਨਾ ਕਰੋ।
ਹੂੰ, ਬਿਲਕੁਲ ਬਿਲਕੁਲ।
ਤੇ ਮੈਂ ਉਹ ਕੰਮ ਹੀ ਨਹੀਂ ਕਰਦਾ ਸੀ। ਤੇ ਲਾਈਫ ਸਟਾਈਲ ਭਾਜੀ ਮੈਂ ਦੇਖੋ, ਮੈਂ ਸ਼ਰਾਬ ਛੱਡੀ ਸੀ।
ਹੂੰ।
ਮੇਰੀ DOC ਇਹੀ ਹੈ ਭਾਜੀ, ਤੁਸੀਂ ਇੱਥੋਂ ਬਾਹਰ ਨਿਕਲ ਜਾਓ, ਚਾਰ ਠੇਕੇ ਆ।
ਹੂੰ।
ਤੇ ਮੈਂ ਆਪਣੇ ਆਪ ਨੂੰ ਸਟਰੋਂਗ ਕਰਨਾ, ਮੈਂ ਕਲੱਬ ਵੀ ਜਾਂਦਾ ਭਾਜੀ, ਸਵੇਰੇ ਮੰਦਰ ਜਾਂਦਾ। ਮੈਂ ਉਹ ਸਾਰੀ ਜ਼ਿੰਦਗੀ ਫੇਰ ਜੀਣੀ ਸਿੱਖ ਰਿਹਾ ਕਿ ਮੇਰਾ ਇਹ ਰੂਟੀਨ ਹੁੰਦਾ ਸੀ ਭਾਜੀ, ਪਠਾਨਕੋਟ ਦਾ ਮੈਂ ਰਹਿਣ ਵਾਲਾ, ਆਧੀਆ ਪੀਣਾ ਤੇ ਹੁਸ਼ਿਆਰਪੁਰ ਬ੍ਰੇਕ, ਫਿਰ ਹੁਸ਼ਿਆਰਪੁਰ ਤੋਂ ਆਧੀਆ ਪੀਣਾ ਤੇ ਪਠਾਨਕੋਟ, ਬੋਤਲ 'ਚ ਘਰ।
ਹੂੰ। ਹੂੰ।
ਹੁਣ ਅੱਜ ਮੈਂ 1.5 ਸਾਲ ਤੋਂ ਸੂਫੀ ਟਰੈਵਲ ਕਰ ਰਿਹਾ, ਇਹ ਮੇਰੀ ਆਪਣੇ ਲਈ ਜਿੱਤ ਹੈ।
ਦਿੱਤਾ।
ਮੈਂ ਕਲੱਬ ਜਾਂਦਾ, ਉੱਥੇ ਦੁਨੀਆ ਪੀਂਦੀ ਹੈ, ਮੈਂ ਨਹੀਂ ਪੀਂਦਾ।
ਬਿਲਕੁਲ ਜੀ।
ਠੀਕ ਹੈ, ਇਹ ਮੇਰੀ ਜਿੱਤ ਹੈ।
ਹੂੰ।
ਹੁਣ ਜੇ ਮੈਂ ਸੋਚਾਂ ਕਿ ਮੈਂ ਘਰ ਬੈਠਾ ਹੀ ਰਵਾਂ, ਤੇ ਭਾਜੀ ਮੈਂ ਕਿੰਨੇ ਕੁ ਦਿਨ, ਆਖਿਰ ਨੂੰ ਮੈਨੂੰ ਇਸ ਦੁਨੀਆ 'ਚ ਆਉਣਾ ਹੀ ਪੈਣਾ ਨਾ।
ਬਿਲਕੁਲ ਬਿਲਕੁਲ।
ਤੇ ਮੈਨੂੰ ਅੱਜ ਲੱਗਦਾ ਮੈਂ ਪ੍ਰਿਪੇਅਰ ਹਾਂ, ਤੇ ਮੈਂ ਉਹੀ ਚੀਜ਼ ਲੋਕਾਂ ਅੱਗੇ ਰੱਖੀ ਹੈ ਕਿ ਦੇਖੋ ਯਾਰ, ਜੇ ਤੁਸੀਂ ਮੈਂਟਲੀ ਤੌਰ 'ਤੇ ਤੁਹਾਨੂੰ ਪਤਾ ਨਾ ਕਿ ਸ਼ਰਾਬ।
ਨਿਸ਼ਾਂਤ ਕਦੇ ਰੋਇਆ ਇਕੱਲਾ ਬਹਿ ਕੇ ਜਦੋਂ ਉਹ ਚੀਜ਼ਾਂ ਤੋਂ ਬਾਹਰ ਨਿਕਲਿਆ ਸੀ? ਫਿਰ ਵੇਖਿਆ ਵੀ ਅਸਮਾਨ ਵੱਲ ਦੇਖਿਆ, ਕੋਈ ਸਾਥ ਨਹੀਂ ਰਹਿ ਗਿਆ, ਜਦੋਂ ਫਿਰ ਨਵੀਂ ਲਾਈਫ ਸ਼ੁਰੂ ਕੀਤੀ ਤਾਂ?
ਭਾਜੀ ਜਦੋਂ ਨਾ ਮੇਰਾ ਕੰਮ ਧੰਦਾ ਰਿੜਦਾ ਸੀ ਨਾ, ਕਿਉਂਕਿ ਘਰੋਂ ਸੌਖਾ ਸੀ, ਪੈਸੇ ਦੀ ਲੋੜ ਘਰੋਂ ਆਏ ਨੇ, ਕੋਈ ਨਾ ਨਹੀਂ ਹੋਣੀ ਨਾ। ਪਰ ਜਿਸ ਦਿਨ ਮੈਂ ਨਾ, ਅੱਜ ਵੀ ਇੰਡਸਟਰੀ 'ਚ ਜਿਹੜੇ ਕਿਸੇ ਨਾਲ ਮਾੜੀ ਕਰਦੇ ਆ, ਚੰਗੀ ਕਰਦੇ ਆ, ਮੇਰੇ ਭਰਾ, ਮੇਰਾ ਪਰਮਾਤਮਾ ਨੇ ਨਾ ਮੈਨੂੰ ਰੋਟੀ ਜੋਗਾ ਇੰਨਾ ਕੁ ਕਿੱਥੇ ਜਾਣਾ। ਮੈਂ ਆਪਣੀ ਜ਼ਿੰਦਗੀ 'ਚ ਬਹੁਤ ਦੁਖੀ ਸੀ ਭਾਈ, ਅੱਜ ਚਿਹਰੇ ਦੇ ਨੂਰ ਆ, ਖੁਸ਼ ਰਹਿਣਾ ਸਾਰਿਆਂ ਨਾਲ। ਕਿਉਂ ਰਹਿਣਾ? ਕਿ ਮੇਰੇ ਕੋਲ ਮੇਰੀ ਲਾਈਨ ਵਾਪਸ ਆ ਗਈ। ਜਿਸ ਦਿਨ ਤੁਸੀਂ ਜਿਹੜਾ ਅੱਜ ਤੁਸੀਂ ਭਾਜੀ ਨਿਊਜ਼ ਦਾ ਇੰਟਰਵਿਊ ਦਾ ਕੰਮ ਕਰਦੇ ਹੋ ਨਾ, ਤੁਹਾਨੂੰ ਮੈਂ 20 ਲੱਖ ਰੁਪਏ ਦੇ ਦੂੰ ਮਹੀਨੇ ਦਾ ਕਿ ਤੁਸੀਂ ਭਾਜੀ ਰੇਹੜੀ ਲਾ ਲਓ ਜਾਂ ਤੁਸੀਂ ਹੋਟਲ ਸੰਭਾਲੋ, ਤੁਸੀਂ ਆਪਣੀ ਜ਼ਿੰਦਗੀ ਖੁਸ਼ ਨਹੀਂ ਰਹਿ ਪਾਓਗੇ।
ਹੂੰ, ਬਿਲਕੁਲ।
ਕਿਉਂਕਿ ਜਨੂੰਨ ਤੋਂ ਵਧੀਆ ਜੇ ਪੈਸਾ ਨਹੀਂ, ਤੇ ਪੈਸੇ ਨਾਲੋਂ ਵੱਡਾ ਜਨੂੰਨ ਨਹੀਂ।
ਹੂੰ। ਬਿਲਕੁਲ।
ਤੇ ਉਹ ਮੇਰਾ ਜਨੂੰਨ ਮੇਰੀ ਜ਼ਿੰਦਗੀ 'ਚੋਂ ਛਿਨ ਗਿਆ ਦਾ ਸੀ। ਘਰਦਿਆਂ ਦੇ ਪੈਸੇ ਦੇ ਦੇਣੇ ਸਾਰੇ ਆਪਣੇ। ਮੇਰੇ ਜੀਜੇ ਨੇ ਮੈਨੂੰ ਜੋਬ 'ਤੇ ਰੱਖ ਲਿਆ ਕਿ ਚੱਲ ਭਰਾਵਾ ਇੱਥੇ ਆਈ ਜਾ, ਘਰੋਂ ਵੀ ਪੈਸੇ ਮਿਲ ਜਾਣੇ, ਕਿ ਮਤਲਬ ਕਿ ਪੈਸਾ ਵੀ ਆ ਗਿਆ ਜ਼ਿੰਦਗੀ 'ਚ, ਖੁਸ਼ੀ ਨਹੀਂ ਸੀ।
ਨਾ, ਪਰ ਖੁਸ਼ੀ ਨਹੀਂ।
ਤੇ ਜਿਹੜਾ ਕੰਮ ਤੁਸੀਂ ਕਰਦੇ ਹੋ ਨਾ, ਉਸ ਕੰਮ ਨੂੰ ਇਮਾਨਦਾਰੀ ਨਾਲ ਕਰੋ। ਜੇ ਕੁਛ ਨਹੀਂ ਬਚਦਾ ਜਾਂ ਬਚਾਉਂਦਾ, ਹੁਣ ਮੇਰੇ ਭਾਜੀ ਖਰਚੇ ਥੁੜਦੇ ਸੀ, ਜਾਂ ਰੱਬ ਨਾ ਕਰੇ ਮੈਨੂੰ, ਚਲੋ ਮੈਂ ਕੈਬ, ਇਸ ਕੈਬ ਨੇ ਮੈਨੂੰ ਭਾਜੀ ਇੱਕ ਪੈਸੇ ਦੀ ਵੈਲਿਊ ਸਿਖਾਈ।
ਦਾਤ ਕਰਨੀ ਸਿਖਾਈ। ਮੈਂ ਅੱਜ ਚਲੋ ਇੱਕ ਦਾਨ ਇੱਕ ਸ਼ੁਰੂ ਕੀਤੀ ਹੈ। ਕਈ ਵਾਰੀ ਮੈਨੂੰ ਕੋਈ PGI ਦੀ ਸਵਾਰੀ ਮਿਲ ਜੇ ਨਾ, ਹੁਣ ਅੱਜ ਕਿਸੇ ਦਾ ਫੋਨ ਆਇਆ ਸੀ, ਵੀਰੇ ਲੁਧਿਆਣੇ ਤੋਂ ਆਪਾਂ PGI ਛੱਡਣਾ।
ਅੱਛਾ ਅੱਛਾ।
ਮੈਂ ਯਾਰ ਉਸ ਇੰਟਰਵਿਊ 'ਚ ਇਹ ਕਿਹਾ ਸੀ ਕਿ ਜੇ ਇਨ ਕੇਸ ਮੇਰੀ ਗੱਡੀ 'ਚ PGI ਦੀ ਸਵਾਰੀ ਬਹਿ ਜੇ ਜਾਂ ਜਿਹਦੇ ਕੋਲ ਮੈਨੂੰ ਲੱਗੇ ਕਿ ਪੈਸੇ ਨਹੀਂ ਹੁੰਦੇ, ਮੈਂ ਫ੍ਰੀ ਡਰੋਪ ਕਰ ਦਿੰਦਾ।
ਹੂੰ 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 ਹੂੰ। ਅੱਛਾ, ਹੁਣ ਵੀ?
ਹੁਣ ਵੀ ਜਿੱਦਾਂ ਮੰਦਿਰਾਂ ਦੇ ਬਾਹਰ ਸਵੇਰੇ
ਹੋਇਆ ਕਦੇ ਇਦਾਂ ਦਾ ਜਦੋਂ ਬੰਦੇ ਇਹ ਦਿਲ 'ਚ ਆਈ ਹੋਣੀ ਅਸਰ, ਕੋਈ ਘਟਨਾ ਹੋਈ ਹੋਣੀ ਹੈ?
ਇਹ ਭਾਜੀ ਹਾਂਜੀ ਭਾਜੀ, ਮੈਂ ਇੱਕ ਵਾਰੀ ਏਅਰਪੋਰਟ ਤੋਂ ਸਵਾਰੀ ਚੱਕੀ ਸੀ ਤੇ ਆਪਾਂ ਨਾ ਲਾਲਚੀ ਇਨਸਾਨ, ਸਭ ਤੋਂ ਵੱਡਾ ਐਟੀਟਿਊਡ 'ਚ ਲਾਲਚ ਦਾ, ਤੇ ਏਅਰਪੋਰਟ ਇਨ ਡਰਾਈਵ 'ਚ ਬਿੱਟ ਪੈਂਦੀ ਆ 235, 315, 400 ਕਿ ਤੁਸੀਂ ਮਨੀ ਪਾ ਦਿਓ।
ਹੂੰ ਹੂੰ, ਆ ਬਿਲਕੁਲ, ਉਹ ਸਿਲੈਕਟ ਕਰਨਾ।
ਹੁਣ ਸਾਨੂੰ ਵੀ ਲਾਲਚ ਹੁੰਦਾ ਕਿ ਸਾਲੀ ਏਅਰਪੋਰਟ ਤੋਂ ਸਵਾਰੀ ਆਈ ਹੈ, ਸੌਖੀ ਹੋਊਗੀ, ਹੈ ਨਾ।
ਹੂੰ ਹੂੰ ਹੂੰ।
ਉਹ PGI ਦੀ ਰਾਈਡ ਸੀ ਭਾਜੀ। ਉਸ ਬੰਦੇ ਨੇ ਮੈਨੂੰ 10-10 ਦੇ ਠਿਕਰੇ, 5-5 ਦੇ ਦਿਪੜੇ, ਟੁੱਟਵੇਂ ਟੁੱਟਵੇਂ ਪੈਸੇ ਦਿੱਤੇ ਸੀ।
ਓਹੋ, ਕਿੰਨੇ ਪੈਸੇ ਬਣੇ ਸੀ?
ਮਤਲਬ ਮੈਂ ਗਿਣੇ ਹੀ ਨਹੀਂ।
ਅੱਛਾ
ਮੈਂ ਕਿਹਾ ਵੀਰੇ ਰਹਿਣ ਦੇ।
ਅੱਛਾ, ਤੁਹਾਨੂੰ ਲੱਗਿਆ ਬੰਦਾ ਜਹਾਜ਼ ਤੋਂ ਆਇਆ ਤੇ ਉਹਦੇ ਕੋਲ ਮੋਟਾ ਪੈਸਾ ਹੋਏਗਾ, ਪਰ ਜਦੋਂ ਉਤਰਿਆ ਤੇ ਜਦੋਂ ਪੈਸੇ ਗਿਣੇ ਤਾਂ ਉਹ ਗਿਣੇ ਠਿੱਕਰਿਆਂ 'ਚ ਹੈਗੇ ਸੀ ਉਹ।
ਮਤਲਬ ਅਗਲਾ ਐਮਰਜੈਂਸੀ 'ਚ ਆਈ, ਸ਼ਾਇਦ ਉਹਦਾ ਕੋਈ ਮਰੀਜ਼ ਜ਼ਿਆਦਾ ਹੀ ਪੀੜਿਤ ਸੀ ਨਾ, ਕਿ ਸ਼ਾਇਦ ਪਰਮਾਤਮਾ ਨਾ ਕਰੇ ਕਿ ਹੈ ਨਹੀਂ ਸੀ, ਹੈ ਸੀ। ਤੋ ਉਸ ਦੁੱਖ 'ਚ ਕਈ ਵਾਰੀ ਬੰਦਾ ਐਮਰਜੈਂਸੀ 'ਚ ਆਉਂਦਾ ਨਾ ਭਾਜੀ ਕਿ ਜਲਦੀ ਪੁੱਜਣਾ।
ਬਿਲਕੁਲ।
ਤੇ ਉਸ ਦਿਨ ਮੇਰੇ ਦਿਲ ਨੇ ਕਿਹਾ, ਮੈਂ ਮੁੜ ਕੇ ਭਾਜੀ PGI free ਕਰਤੀ ਸਵਾਰੀ। ਕਈ ਜਦੋਂ ਬਹਿ ਜੇ ਨਹੀਂ ਲਈਦਾ। ਹੁਣ ਕਈ ਵੀਰ ਭਰਾ ਮੈਸੇਜ ਕਰ ਰਹੇ ਲੁਧਿਆਣੇ ਤੋਂ ਨਹੀਂ, ਮੈਂ ਚੰਡੀਗੜ੍ਹ 'ਚ ਕਿਹਾ ਸੀ। ਜਦੋਂ ਫੇਰ ਵੀ ਤੁਹਾਡੇ ਚੈਨਲ ਦੇ ਮਾਧਿਅਮ 'ਚ ਵੀ ਕਹਿਣਾ, ਜੇ ਕਿਸੇ ਨੂੰ ਐਮਰਜੈਂਸੀ PGI ਜਾਣਾ ਹੋਵੇ, ਮੇਰਾ ਨੰਬਰ ਜਾਂ ID, ਮੈਂ ਬੈਠਾ। ਤੇ ਫਿਰ ਭਾਈ ਦਾਤ ਕੱਢਣੀ ਸ਼ੁਰੂ ਕਰਤੀ ਪਰਮਾਤਮਾ ਨੇ।
ਹੂੰ ਹੂੰ
ਅੱਜ ਭਾਜੀ ਮੈਂ ਇੱਕੋ ਗੱਲ ਕਹਿਣਾ, ਮੈਨੂੰ ਘਰਦਿਆਂ ਨਸ਼ਾ ਮੁਕਤੀ ਕੇਂਦਰ ਵੀ ਚੁਕਾਇਆ ਸੀ, ਠੀਕ ਹੈ, ਬਹੁਤ ਔਖਾ ਟਾਈਮ ਸਭ ਕੱਟਿਆ। ਫਿਰ ਆਪਣਾ ਇੱਕ ਮਹੀਨੇ ਟਰੀਟਮੈਂਟ ਲੈ, ਕਈ ਚੰਗੇ ਆ ਯਾਰ। ਕੁਛ ਨਾ ਕਰੋ ਭਰਾ, ਜਿਹਨੂੰ ਮੰਨਦੇ ਹੋ, ਹਿੰਦੂ, ਮੁਸਲਿਮ, ਸਿੱਖ, ਜਿਹੜੇ ਪਰਮਾਤਮਾ ਨੂੰ ਮੰਨਦੇ ਹੋ ਨਾ, ਉਹਦੇ ਗਲ ਲੱਗ ਜਾਓ। ਆਖਿਰ ਨੂੰ ਜ਼ਿੰਦਗੀ ਤੁਸੀਂ ਇਕੱਲੇ ਨੇ ਜੀਣੀ ਆ ਭਾਜੀ, ਤੇ ਤੁਹਾਡੀ ਮਦਦ ਕੋਈ ਇੱਕ ਮੋੜ ਤੱਕ ਕਰ ਸਕਦਾ। ਤੇ ਆਪਣੇ ਆਪ ਨੂੰ ਸਟਰੋਂਗ ਬਣਾਓ ਤੇ ਜ਼ਿੰਦਗੀ 'ਚ ਅੱਗੇ ਵਧੋ ਯਾਰ।
ਇੱਕ ਆਖਰੀ ਸਵਾਲ ਹੈ, ਅਸੀਂ ਐਂਡ ਕਰਾਂਗੇ। ਇੱਕ ਤਾਂ ਸੁਨੇਹਾ ਚਲੋ ਤੁਸੀਂ ਪਹਿਲਾਂ ਹੀ ਕਿਹਾ, ਇੱਕ ਜਿਹੜਾ ਹੁਣ ਸਰੀਰ ਹੈਗਾ ਉਹ ਤੰਦਰੁਸਤ ਹੈਗਾ, ਅੰਦਰੋਂ ਜਿਹੜੀ ਸ਼ਕਤੀ ਪੂਰੀ ਹੈਗੀ ਹੈ ਸਰੀਰ ਨੂੰ, ਜਿਵੇਂ ਇੱਕ ਲਚਕੀ ਤੁਹਾਡੇ ਸਰੀਰ 'ਚ ਜਿਹੜੀ ਦਿਖਾਈ ਦੇ ਰਹੀ ਹੈ, ਮਤਲਬ ਹੁਣ ਤਾਂ ਨਹੀਂ ਕੋਈ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਜਾਂ ਕਿਸ ਤਰ੍ਹਾਂ ਦਾ?
ਭਾਜੀ ਇੱਕ ਸਭ ਤੋਂ ਵੱਡੀ ਚੀਜ਼ ਦਾ ਸਵਾਲ ਬਹੁਤ ਚੰਗਾ ਲੱਗਿਆ ਨਾ, ਜਿਹੜੇ ਬੰਦੇ ਨੇ ਪੈਗ ਲਾਇਆ ਹੁੰਦਾ ਜਾਂ ਕੋਈ ਵੀ ਨਸ਼ਾ ਪੱਤਾ ਕਰਦਾ, ਉਹ ਆਪਣੇ ਆਪ ਨੂੰ ਮੁਹੱਲੇ ਦਾ ਸ਼ੇਰ ਸਮਝਦਾ ਕਿ ਮੇਰੇ ਕੋਲ ਡਰਦੇ ਆ, ਮੇਰੇ ਅੱਗੇ ਨਹੀਂ ਆਉਂਦੇ।
ਹੂੰ
ਐਕਚੁਅਲ 'ਚ ਉਸ ਬੰਦੇ ਨੂੰ ਨਾ ਉਹਦੀ ਔਕਾਤ ਸਾਰੇ ਜਾਣਦੇ ਕਿ ਇਹਨੂੰ ਜੇ ਮੈਂ ਚੰਡ ਮਾਰੀ ਨਾ, ਇਹਨੇ ਮਰ ਜਾਣਾ,
ਹਾਂ, ਬਿਲਕੁਲ ਵੱਡੀ ਗੱਲ ਇਹੀ ਹੁੰਦੀ ਹੈ।
ਤੇ ਉਹ ਇਸ ਕਰਕੇ ਉਹਨੂੰ ਅਵੋਇਡ ਕਰਦੇ ਆ। ਪਰ ਉਹ ਨਸ਼ੇ 'ਚ ਸਮਝਦਾ ਕਿ ਮੈਂ ਬਾਊ ਹਾਂ, ਵਹਿਮ। ਅੱਜ ਮੈਂ ਭਾਜੀ ਜੋ ਬੋਲਦਾ ਜਾਂ ਜੋ ਮੈਂ ਚੱਲਦਾ, ਉਹ ਮੇਰਾ ਸਰੀਰ ਹੈ ਤੇ ਮੇਰਾ ਈਮਾਨ ਆ, ਉਹ ਮੇਰਾ ਅਸਲ 'ਚ ਕਿਰਦਾਰ ਹੈ। ਅੱਗੇ ਤੇ ਜ਼ਿੰਦਗੀ ਨਸ਼ੇ ਦੇ ਸੀ ਨਾ, ਪੈਗ ਸ਼ਰਾਬ ਪੀਤੀ ਹੁੰਦੀ ਸੀ ਦਲੇਰੀ ਸੀ, ਨਹੀਂ ਪੀਤੀ ਹੁੰਦੀ ਸੀ ਕੁੱਜੇ 'ਚ ਹੀ ਪੀ ਕੇ ਸ਼ੇਰ ਸੂਫੀ, ਪਤਾ ਹੀ ਨਹੀਂ ਕਿਸੇ ਨੂੰ ਕੀ ਬੋਲਿਆ। ਤੇ ਇਹ ਚੀਜ਼ਾਂ ਭਾਜੀ, ਇਹ ਲਾਈਫ ਹੈ, ਰੱਬ ਨੇ ਕੁਦਰਤ ਨੇ ਇੰਨੀ ਸੋਹਣੀ ਚੀਜ਼ਾਂ ਬਣਾਈਆਂ। ਤੇ
ਹੁਣ ਮਜ਼ਾ ਆਉਂਦਾ ਜ਼ਿੰਦਗੀ ਜੀਣ ਦਾ?
ਹੁਣ ਭਾਜੀ ਪਹਿਲੇ ਨਾਲੋਂ ਬੈਟਰ ਜ਼ਿੰਦਗੀ ਆ,
ਕੰਮ ਵੀ ਵਾਪਸ ਆ ਰਿਹਾ।
ਕੰਮ ਵੀ ਵਾਪਿਸ ਆ ਰਿਹਾ, ਲਾਈਫ ਕੈਬ ਵੀ ਚਲਾਉਂਦਾ। ਚਲੋ ਹੁਣ ਮੈਂ ਕੈਬ ਦਾ ਭਾਈ ਇੱਕ ਦੋ ਆਪਣੀ ਨਾ ਸੇਵਾ ਸ਼ੁਰੂ ਕੀਤੇ ਦੀ ਆ ਕਿ ਠੀਕ ਹੈ, ਪਰਮਾਤਮਾ ਨੇ ਆਪਣੇ ਲਈ ਕਮਾ ਕੇ ਦਸਵੰਧ ਕੱਢਦਾ ਆਪਣੇ ਲਈ, ਅੱਕ ਜੋ ਦੇ ਲੋਕਾਂ ਲਈ ਕਮਾਉਣੇ ਸ਼ੁਰੂ ਕਰ ਲਓ।
ਦਸਵੰਧ ਕੱਢਤਾ ਆਪਾਂ। ਹੂੰ ਹੂੰ ਬਿਲਕੁਲ।
ਪਰਮਾਤਮਾ ਦੇ ਲੱਗ ਲਾ।
ਜਦੋਂ ਸ਼ਰਾਬ ਪੀਂਦੇ ਸੀ ਉਦੋਂ ਤਾਂ ਨਹੀਂ ਸੋਚਿਆ ਸੀ ਕਦੇ ਦਸਵੰਧ ਕੱਢਣ ਬਾਰੇ?
ਉਦੋਂ ਭਾਜੀ ਹੈਗੇ ਸੀ ਨਾਲ ਦੇ ਜਿਹੜੇ ਰਹਿੰਦੇ ਸੀ, ਉਸਤਾਦ ਜੀ, ਬਾਊ ਜੀ, ਉਹਦੇ ਦਸਵੰਤ ਜਾਂਦੇ ਸੀ,
ਹੂੰ ਹੂੰ ਉੱਥੇ ਨਿਕਲ ਜਾਂਦੇ ਸੀ ਸਾਰੇ।
ਉਹਦੇ ਹੀ ਸੀ। ਫਿਰ ਕਈ ਕੰਪਨੀਆਂ ਲਾ ਗਏ, ਕਈ ਕੋਈ ਬਣ ਗਏ ਤੇ
ਹੂੰ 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 ਨਿਸ਼ਾਂਤ ਦੇ ਅੱਜ ਚੇਲੇ ਨਿਸ਼ਾਂਤ ਤੋਂ ਮਤਲਬ ਉਹ ਕਰ ਗਏ, ਹੁਣ ਕੰਪਨੀ ਖੜੀਆਂ ਕਰ ਗਏ ਹੋਣਗੇ।
ਕੰਪਨੀਆਂ, ਫਲੈਟ, ਗੱਡੀਆਂ ਲੈ ਗਏ ਤੇ ਖੁਸ਼ੀ ਹੈ ਭਾਜੀ। ਪਰ
ਚਲੋ ਫਿਰ ਵੀ ਅੱਜ ਤੁਸੀਂ ਮੌਕਾ ਸੰਭਾਲਿਆ, ਕਿਉਂਕਿ ਬੰਦਾ ਖੜਾ ਹੁੰਦਾ ਤਾਂ ਫਿਰ ਉਸ ਤੋਂ ਕਈ ਵਾਰ ਬੰਦਾ ਸਮਝ ਤੋਂ ਉੱਪਰ ਲੰਘ ਜਾਂਦਾ। ਕਈ ਜਦੋਂ ਬੰਦਾ ਟੁੱਟ ਕੇ ਜਦੋਂ ਜੁੜਦਾ ਨਾ, ਫਿਰ ਉਹ ਬੰਦਾ ਅੱਗੇ ਲੰਘ ਜਾਂਦਾ।
ਭਾਜੀ ਦੁੱਖ ਪਤਾ ਕੀ ਹੁੰਦਾ, ਮੈਂ ਚੰਗੇ ਟਾਈਮ 'ਚ ਵੀ ਇੱਦਾਂ ਦਾ ਸੀ ਤੇ ਮੈਂ ਮਾੜੇ ਟਾਈਮ 'ਚ ਵੀ ਇੱਦਾਂ ਦਾ ਤੇ ਮੈਂ ਅੱਜ ਵੀ ਇੱਦਾਂ ਦਾ।
ਹਾਂ, ਬਿਲਕੁਲ ਬਿਲਕੁਲ।
ਮੈਂ ਜ਼ਿੰਦਗੀ 'ਚ ਰੰਗ ਆਪਣੇ ਪ੍ਰਤੀ ਬਦਲੇ, ਪਰ ਜਿਹਨਾਂ ਜਿਹੜੇ ਬੂਟੇ ਲਾਏ ਹੁੰਦੇ ਆ ਨਾ, ਜੇ ਤੁਹਾਨੂੰ ਉਹੀ ਸਵਾਲ ਕਰਦਾ ਦੁੱਖ ਲੱਗਦਾ।
ਹਾਂ,
ਤੇ ਮੈਂ ਸ਼ਾਇਦ ਵਾਪਸੀ ਤਰੀਕੇ ਨਾਲ ਕਰਦਾ ਵੀ ਨਾ, ਨਹੀਂ ਵੀ ਕਰਦਾ। ਇੱਕ ਗਰਾੜੀ ਸੀ ਤੇ ਫਿਰ ਪਰਮਾਤਮਾ ਦੇ ਗੱਲ ਲੱਗਿਆ ਸੀ। ਤੇ ਬਾਕੀ ਕਹਿੰਦੇ ਨਾ ਭਾਜੀ, ਕਰਮ ਸਿੱਧੇ ਹੋਣੇ ਚਾਹੀਦੇ ਆ, ਉੱਪਰ ਵਾਲਾ ਨਾ ਭਾਂਡੇ ਵੇਖ ਕੇ ਦਾਣੇ ਪਾਉਂਦਾ, ਤੇ ਉਹਨੇ ਮੇਰੇ ਪਾਉਣੇ ਸੀ, ਪਰ ਮੈਨੂੰ ਉਹਨੇ 1.5-2 ਸਾਲ ਦੀ ਰਾੜ ਲਵਾਈ ਜ਼ਿੰਦਗੀ ਦੀ।
ਬਿਲਕੁਲ ਬਿਲਕੁਲ
ਤੇ ਅੱਜ ਮੈਂ ਥੋੜ੍ਹਾ ਹੋਰ ਪ੍ਰਿਪੇਅਰ ਹਾਂ ਜ਼ਿੰਦਗੀ 'ਚ ਵਧੀਆ ਭਾਜੀ, ਹੈ ਨਾ। ਸ਼ਾਇਦ ਇਹ ਚੀਜ਼ਾਂ ਮੈਨੂੰ ਉਦੋਂ ਮਿਲ ਜਾਂਦੀਆਂ।
ਕਿਸੇ ਤੱਕ ਕੋਈ ਸੁਨੇਹਾ ਪਹੁੰਚਾਉਣਾ ਚਾਹੁੰਦੇ ਹੋ?
ਕਿਸੇ ਤੱਕ ਯਾਰ ਭਾਜੀ ਬਸ ਮੈਂ ਇੱਕ ਭਾਜੀ ਗੁਰੂ ਹੀ ਆ ਮੇਰਾ ਭਰਾ, ਜੇ ਸੁਣਨਾ ਹੋਵੇ ਤੇ। ਬਾਕੀ ਯਾਰ ਸ਼੍ਰੀ ਵੀਰ ਤੇ ਇਹੀ ਬੰਦੇ ਆ ਮੇਰੀ ਜ਼ਿੰਦਗੀ ਦੇ ਯਾਰ।
ਗੂਗਲ ਸਰਚ ਮਾਰੀਏ ਤੁਹਾਡੇ ਤਾਂ ਕਾਫੀ ਕੰਟੈਂਟ ਸਾਹਮਣੇ ਆ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ, ਮੇਰੇ ਹਿਸਾਬ ਨਾਲ ਪਹਿਲੀ ਫੋਟੋ ਹੀ ਗੁਰੂ ਵੀਰ ਨਾਲ ਆਉਂਦੀ ਹੈ ਹੈਪੀ ਬਰਥਡੇ ਵਾਲੀ।
ਅੱਛਾ।
ਤੇ ਬਸ ਇੱਦਾਂ ਹੀ ਹੈ ਭਾਜੀ ਲਾਈਫ। ਤੇ ਬਾਕੀ ਯਾਰ ਮੈਂ ਫੇਰ ਕਹਿਣਾ ਚਾਹੁੰਦਾ ਯਾਰ, ਹੈ ਨਾ, ਕਿ ਮੈਂ ਹੱਥ ਬੰਨ੍ਹ ਕੇ ਕਹਿੰਦਾ ਕਿ ਯਾਰ ਮੈਂ ਜ਼ਿੰਦਗੀ ਦੇ 7 ਸਾਲ ਨਸ਼ੇ 'ਚ ਹੀ ਕੱਢੇ ਆ। ਮੈਨੂੰ ਖੁਦ ਨੂੰ ਨਹੀਂ ਪਤਾ ਸੀ ਮੈਂ ਕਿ ਮੇਰੀ ਹਰ ਚੀਜ਼ ਦਾ ਫੈਸਲਾ ਮੇਰੀ ਸ਼ਰਾਬ ਤੈਅ ਕਰਦੀ ਸੀ, ਹੈ ਨਾ। ਜੇ ਮੈਂ ਕੁਆਟਰ ਖੁਸ਼ ਕੁਆਟਰ ਲਾਏ ਖੁਸ਼ੀ 'ਚ ਖੁਸ਼ੀ, ਤੇ ਜਿੰਨੀ ਪੀਤੀ ਉਨੀ ਇੱਜ਼ਤ ਕਿਹਨੂੰ ਦੇਣੀ। ਤੇ ਉਹ ਜ਼ਿੰਦਗੀ ਸੀ ਯਾਰ, ਹੈ ਨਾ। ਕਈ ਵਾਰੀ ਆਪਾਂ ਇੱਕ ਛੋਟੀ ਜਿਹੀ ਗੱਲ ਆ ਯਾਰ, ਆਪਾਂ ਘਰੇ ਹੀ ਰਹਿੰਦੇ ਹਾਂ ਨਾ ਬਾਈ, ਐਗਜ਼ਾਮਪਲ ਦਿੰਦਾ, ਤੇ ਰੋਟੀ ਆਪਾਂ ਇੱਧਰੋਂ ਕਿਸੇ ਦੀ ਮੰਗ ਹੀ ਲੈਂਦੇ ਹਾਂ। ਉੱਦਾਂ ਹੀ ਨਸ਼ਾ ਯਾਰ ਹੈਵੀ ਹੋਏ ਦਾ ਸੀ। ਕਈ ਵਾਰੀ ਛਤੀ ਪੂਰਤੀ ਕਰਨ ਲਈ ਕਿਸੇ ਨਾਲ ਮਾੜੀ ਵੀ ਹੋਈ ਹੋਏਗੀ, ਚੰਗੀ ਵੀ ਹੋਈ ਹੋਏਗੀ, ਤੇ ਹੱਥ ਬੰਨ੍ਹ ਕੇ ਮਾਫੀ ਹੈ। ਬਾਕੀ ਯਾਰ ਵਾਪਸੀ ਮੈਂ ਕੀਤੀ ਹੈ, ਜੇ ਕਿਸੇ ਦਾ ਫੇਰ ਵੀ ਬੁਰਾ ਹੋਇਆ ਹੋਊਗਾ ਤੇ ਮੈਂ ਅੱਜ ਵੀ ਖੜ੍ਹਾ ਤੇ ਪਹਿਲੇ, ਬਾਕੀ ਤੁਸੀਂ ਸਭ ਜਾਣਦੇ ਹੋ ਯਾਰ ਮੈਨੂੰ ਚੰਗੀ ਤਰ੍ਹਾਂ। ਮੈਂ ਤੇ ਬਸ ਇੰਨਾ ਹੀ ਆ। ਬਾਕੀ ਭਾਈ ਤੁਹਾਡਾ thank you ਆ।
ਸੋ ਇਹ ਸੀ nishant Sharma, ਜਿਹੜੇ ਕਿ ਵੀਡੀਓ ਬਹੁਤ ਉਹ ਵੱਡੇ ਵੱਡੇ ਕਲਾਕਾਰਾਂ ਦੀ ਵੀਡੀਓ ਸ਼ੂਟ ਕੀਤੀਆਂ ਨੇ ਕਿਸੇ ਸਮੇਂ ਤੇ, ਅੱਜ ਵੀ ਆਪਦੇ ਆਪ ਨੂੰ ਨਸ਼ੇ ਦੇ ਦੰਗਲ ਚੋਂ ਕੱਢ ਕੇ ਫਿਰ ਕੰਮ ਕਾਰ ਦੇ ਵੱਲ ਪੂਰਾ ਆਪਣੇ ਆਪ ਨੂੰ ਪ੍ਰੇਰਿਤ ਕੀਤਾ ਹੈ ਤੇ ਹੁਣ ਹਨੂਮਾਨ ਜੀ ਦਾ ਚਾਲੀਸਾ ਤੇ ਗੁਰਬਾਣੀ ਨੂੰ ਨਾਲ ਜੁੜੇ ਹੋਏ ਨੇ ਤੇ ਕਹਿੰਦੇ ਨੇ ਕਿ ਬੜੀ ਵਧੀਆ ਜ਼ਿੰਦਗੀ ਜਿਹੜੀ ਕਿ ਹੁਣ ਬਤੀਤ ਹੋ ਰਹੀ ਹੈ। ਚੰਡੀਗੜ੍ਹ 'ਚ ਮਿਹਨਤ ਕਰਦੇ ਨੇ, ਕੈਬ ਚਲਾਉਂਦੇ, ਪਰ ਅੱਜ ਜਿਹੜਾ ਕੰਮ ਹੈਗਾ ਉਹ ਵਾਪਸੀ ਫਿਰ ਹੋਣਾ ਸ਼ੁਰੂ ਹੋ ਚੁੱਕਿਆ ਹੈ, ਵੀਡੀਓ ਦਾ ਕੰਮ ਮਿਲਣਾ ਸ਼ੁਰੂ ਹੋ ਚੁੱਕਿਆ। ਪਰ ਜ਼ਿੰਦਗੀ ਦਾ ਇੱਕ ਜਿਹੜਾ ਸੁਨੇਹਾ ਹੈਗਾ ਉਹ ਨੌਜਵਾਨਾਂ ਤੱਕ ਜ਼ਰੂਰ ਇਸ ਨੌਜਵਾਨ ਨੇ ਪਹੁੰਚਾਇਆ ਵੀ ਆਪਦੀ ਜ਼ਿੰਦਗੀ 'ਚ ਮੈਂ ਕਿਵੇਂ ਠੁੱਡੇ ਖਾਧੇ ਤਾਂ ਅੱਜ ਆਪਦੇ ਆਪ ਨੂੰ ਸੈੱਟ ਕਰਨ ਤੇ ਕਿੰਨਾ ਸਮਾਂ ਲੱਗਦਾ, ਤੇ ਹਰ ਇੱਕ ਨੌਜਵਾਨ ਨੂੰ ਇਸ ਵੀਡੀਓ ਤੋਂ ਸਬਕ ਲੈਣਾ ਚਾਹੀਦਾ ਹੈ। ਕੈਮਰਾ ਪਰਸਨ ਰੋਸ਼ਨ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।